ਕਿੱਕਰ ਸਿੰਘ, ਬਾਈ ਕਿੱਕਰ ਸਿੰਘ।
ਹਾਂ ਭਾਈ।
ਇਹ ਕਿੱਕਰ ਸਿੰਘ ਦਾ ਘਰ ਹੈ ਜੀ?
ਹਾਂ, ਕਿੱਕਰ ਸਿੰਘ ਦਾ ਘਰ ਹੀ ਹੈ।
ਆ ਕਿਸ਼ਤ ਆਈ ਹੈ ਬੈਂਕ ਚੋਂ।
ਕਾਹਦੀ ਕਿਸ਼ਤ ਆਈ ਹੈ ਵੀਰੇ?
ਉਹ ਜਿਹੜਾ ਉਹਨੇ ਲੋਨ ਲਿਆ ਸੀਗਾ ਜੀ, ਆਹ ਤੀਜੀ ਕਿਸ਼ਤ ਆ ਬੈਂਕ ਵੱਲੋਂ। ਦੋ ਕਿਸ਼ਤਾਂ 2.5-2.5 ਲੱਖ ਦੀਆਂ ਸੀਗੀਆਂ, ਉਹਦੇ ਚ ਵੀ ਪਹਿਲੀ ਕਿਸ਼ਤ ਸਿਰਫ ਲੱਖ ਰੁਪਇਆ ਭਰਿਆ ਉਹਨੇ। ਆਹ ਨੋਟਿਸ ਰੱਖੋ ਜੀ।
ਕਾਹਦਾ ਲੋਨ? ਕਿਹੜੇ ਦੀ ਗੱਲ ਕਰਦੇ ਤੁਸੀਂ ਲੋਨ ਦੀ?
ਜਿਹੜਾ ਉਹਨੇ ਘਰ ਤੇ ਲੋਨ ਲਿਆ।
ਅੱਛਾ, ਕੋਠੀ ਪਾਈ ਹੈ?
ਹਾਂ।
ਇਹ ਵੀਰੇ ਫਿਰ ਇਹ ਨੋਟਿਸ ਸਾਨੂੰ ਨਾ ਦੇ ਕੇ ਜਾਓ। ਇਹ ਘਰ ਨਾਲੇ ਕਿੱਕਰ ਸਿੰਘ ਦਾ ਨਹੀਂ, ਇਹ ਉਹਦੇ ਪਿਓ ਦਾ ਘਰ ਹੈ, ਕਰਨੈਲ ਸਿੰਘ ਦਾ, ਤੇ ਉਹ ਤਾਂ ਉੱਧਰ ਪਾਈ ਹੈ ਕੋਠੀ, ਉਹ ਗਲੀ 'ਚ, ਉੱਧਰ ਜਾਓ ਤੁਸੀਂ।
ਠੀਕ।
ਹਾਂ, ਉਸ ਗਲੀ 'ਚ ਜਾਓ। ਲੈ ਦੇਖ ਲਓ, ਲੋਨ ਕਿਸੇ ਨੂੰ ਲੈ ਕੇ ਦਿੱਤਾ, ਘਰ ਕਿਸੇ ਨੂੰ ਪਾ ਕੇ ਦਿੱਤਾ। ਇਹਦੇ ਐਵੇਂ ਖਾਮਖਾ ਸਾਰੇ ਆਈ ਜਾਂਦੇ। ਐਂ ਤਾਂ ਹੈ ਨਹੀਂ, ਮਾਵਾਂ ਧੀਆਂ ਦੋਹੇ ਆਪ ਤੇ ਤੀਜੀ ਬਹੂ ਗੱਲਾਂ ਮਾਰਦੀਆਂ ਵੱਡੀਆਂ ਵੱਡੀਆਂ ਤੇ ਕੋਠੀ ਦੀਆਂ ਕਿਸ਼ਤਾਂ ਨਹੀਂ ਭਰੀਦੀਆਂ। ਚੰਗਾ ਸਮਾਂ ਮੈਂ ਤਾਂ ਕਹਿੰਦੀ ਹਾਂ ਲਲਾਮੀ ਬੋਲੇ ਇਹਨਾਂ ਦੀ ਕੋਠੀ ਦੀ, ਫੇਰ ਪਤਾ ਲੱਗੂਗਾ ਬਾਹਲੇ ਨਖਰਿਆਂ ਵਾਲੀਆਂ ਨੂੰ। ਚੱਲ ਮੈਂ ਵੀ ਕਰਦੀ ਆ ਬਾਈ ਨਾਲ ਗੱਲ।
ਕਿੱਕਰ ਸਿੰਘ ਦਾ ਘਰ ਇਹੀ ਹੈ ਜੀ?
ਕੌਣ ਹੈ ਤੂੰ?
ਕਿੱਕਰ ਸਿੰਘ ਦਾ ਘਰ ਇਹੀ ਹੈ, ਲਾਡੀ ਕਾ?
ਨਾ ਕਿੱਕਰ ਸਿੰਘ ਸਾਲਾ ਲੱਗਦਾ ਹੈ। ਹਾਂ, ਲਾਡੀ ਦਾ ਘਰ ਹੈ।
ਮੈਂ ਤਾਂ ਬੈਂਕ ਤੋਂ ਆਇਆ ਸੀਗਾ ਜੀ।
ਫੇਰ ਬੈਂਕ ਤੋਂ ਆਇਆ ਸੀ, ਹਾਂ ਦੱਸ ਕੀ ਕਹਿਣਾ?
ਕਿਸ਼ਤ ਹੈ ਜੀ ਕਿੱਕਰ ਸਿੰਘ ਦੇ ਨਾਮ ਤੇ।
ਤੇ ਫਿਰ ਕਿੱਕਰ ਦੇ ਘਰੇ ਜਾ, ਇਹ ਕਿੱਕਰ ਦਾ ਘਰ ਦੀਂਦਾ ਤੈਨੂੰ?
ਮੈਂ ਕਿੱਕਰ ਦੇ ਘਰੇ ਜਾ ਕੇ ਆਇਆ, ਉਹਨਾਂ ਨੇ ਇੱਧਰ ਭੇਜਿਆ ਜੀ ਮੈਨੂੰ।
ਅੱਛਾ, ਜੇ ਉਹਨਾਂ ਨੇ ਭੇਜਤਾ, ਲੋਨ ਕਿਹਦੇ ਨਾਂ ਤੇ ਹੈ, ਦੱਸੀ?
ਕਿੱਕਰ ਸਿੰਘ ਦੇ ਨਾਮ ਤੇ ਹੀ ਆ। ਆਹ ਵੇਖ ਲਓ ਤੁਸੀਂ ਆਪ ਨੋਟਿਸ।
ਨਾ ਫੇਰ ਇਹ ਨੋਟਿਸ ਨਾ ਉਹਦੇ ਬਾਰਚੇ ਚ ਪਏ ਕਿੱਕਰ ਦੇ ਤੇ, ਤੇ ਸਾਡੇ ਘਰੇ ਆਉਣ ਦੀ ਕੋਈ ਲੋੜ ਨਹੀਂ।
ਆਹ ਵੇਖੋ।
ਖਬਰਦਾਰ ਹੋ ਜੀ ਜੇ ਅੱਜ ਤੋਂ ਬਾਅਦ ਸਾਡੇ ਘਰੇ ਆਇਆ।
ਉਹ ਤੇ ਉਹਨਾਂ ਨੇ ਮੈਨੂੰ ਇੱਧਰ ਭੇਜਿਆ, ਮੈਂ ਤਾਂ ਆਪਦੇ ਪੈਸੇ ਲੈਣ ਆਇਆ ਜੀ ਬੈਂਕ ਵੱਲੋਂ।
ਨਾ ਪੈਸੇ ਕਿਤੋਂ ਲੈਣੇ ਆ, ਦੱਸ? ਕਿੱਕਰ ਤੋਂ ਲੈਣੇ ਆ ਨਾ, ਕਿੱਕਰ ਤੋਂ ਮੰਗ ਜਾ ਕੇ। ਹਿਸਾਬ ਲਾ ਲਈ ਜੇ ਇਹ ਤੋਂ ਬਾਅਦ ਸਾਡੇ ਬਾਰ ਚ ਆ ਕੇ ਖੜਿਆ ਤਾਂ।
ਤੇ ਕੋਠੀ ਕਿੱਕਰ ਦੀ ਆ।
ਕਿੱਕਰ ਦੀ ਹੈਗੀ ਸੀ, ਪਰ ਹੁਣ ਕਿੱਕਰ ਦੀ ਹੈ ਹੀ ਨਹੀਂ।
ਮੈਨੂੰ ਤਾਂ ਇੱਧਰ ਹੀ ਭੇਜਿਆ ਜੀ ਫਿਰ।
ਤੈਨੂੰ ਕਹਿ ਤਾ ਨਾ ਮੈਂ ਇੱਕ ਵਾਰੀ, ਤੈਨੂੰ ਗੱਲ ਕਿਉਂ ਨਹੀਂ ਸੁਣਦੀ? ਚੋਦਿਆ ਲੰਬੜਦਾਰੀ ਦਾ ਇੱਧਰ ਭੇਜਣ ਦਾ, ਗੱਲ ਹੀ ਨਹੀਂ ਮੰਨਦਾ, ਕਹਿਣੇ ਨਹੀਂ ਸੁਣਦਾ ਮੇਰਾ।
ਮੈਂ ਇਹਨਾਂ ਗੱਲਾਂ ਤੋਂ ਕੀ ਲੈਣਾ ਜੀ, ਮੈਂ ਤਾਂ ਪੈਸੇ ਲੈਣ ਆਇਆ ਬੈਂਕ ਵੱਲੋਂ।
ਤੈਨੂੰ ਮੈਂ ਦੱਸਾਂ ਇੱਕ ਗੱਲ, ਜਦੋਂ ਕਿੱਕਰ ਸਾਡੇ ਕੰਨੀ ਰਹਿੰਦਾ ਸੀ, ਉਦੋਂ ਕਿੱਕਰ ਨੇ ਕੋਠੀ ਪਾਈ ਸੀ। ਉਦੋਂ ਪਹਿਲਾਂ ਕਹਿੰਦਾ ਸੀ, ਹਾਂ ਇਹ ਮੇਰੇ ਜਵਾਕ ਜੱਲੇ ਐ, ਜਿਹੜੇ 14 ਕਿੱਲੇ ਐ ਇਹ ਤੇਰੇ ਮੁੰਡੇ ਦੇ ਐ। ਹੁਣ ਉਹਨੇ ਕਰਾ ਲਿਆ ਵਿਆਹ, ਹੁਣ ਉਹ ਰਹਿਣ ਲੱਗ ਗਿਆ ਅੱਡ, ਹੁਣ ਸਾਡਾ ਸਾਲਾ ਨਹੀਂ ਲੱਗਦਾ ਕਿੱਕਰ। ਹੁਣ ਜਿਹੜਾ ਇੱਥੇ ਕੋਈ ਆਇਆ ਨਾ, ਮੈਂ ਬੋਦੀਆਂ ਪੱਟ ਦੂੰ।
ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ, ਤੁਹਾਡਾ ਕੀ ਲੱਗਦਾ ਕੀ ਨਹੀਂ। ਮੈਨੂੰ ਪੈਸੇ ਚਾਹੀਦੇ ਤੇ ਬੈਂਕ ਨੂੰ ਪੈਸੇ ਲੈ ਕੇ ਜਾਣੇ ਆ, ਤੇ ਜੇ ਕਿਸ਼ਤ ਨਾ ਭਰੀ ਨਾ ਤਾਂ ਅਗਲੀ ਵਾਰ ਮੈਂ ਪੁਲਿਸ ਲੈ ਕੇ ਆਉਂਗਾ।
ਪੁਲਿਸ ਇੱਥੇ ਲਿਆਏਂਗਾ ਮੇਰੇ ਘਰੇ ਪੁਲਿਸ? ਤੂੰ ਹੁੰਨਾ ਕੌਣ ਆ ਮੇਰੇ ਘਰੇ ਲਿਆਉਣ ਵਾਲਾ? ਪੁਲਿਸ ਲਿਆ ਕਿੱਕਰ ਦੇ ਘਰੇ, ਕਿੱਕਰ ਦੀ ਤੀਵੀਂ ਨੂੰ ਫੜਾ, ਕਿੱਕਰ ਨੂੰ ਚੁਕਾ।
ਦੇਖੋ ਜੀ, ਮੈਨੂੰ ਇਹਨਾਂ ਗੱਲਾਂ ਤੋਂ ਕੋਈ ਮਤਲਬ ਨਹੀਂ ਹੈਗਾ। ਮੈਂ ਤਾਂ ਬੈਂਕ ਤੋਂ ਆਪਦੀ ਕਿਸ਼ਤ ਲੈਣ ਲਈ ਇੱਥੇ ਆਇਆ ਜੀ।
ਹੁਣ ਜੇ ਕਿੱਕਰ ਦੇ ਨਾਮ ਤੇ ਲੋਨ ਆ, ਕਿੱਕਰ ਦੀ ਕੋਠੀ ਆ, ਮੈਂ ਇੱਥੇ ਆ ਗਿਆ ਜੀ, ਤੁਸੀਂ ਮੈਨੂੰ ਆਵਾ ਤਵਾ ਬੋਲੀ ਜਾਂਦੇ ਹੋ ਬਿਨਾਂ ਗੱਲੋਂ।
ਅਵਾ ਤਾਂ ਮੈਂ ਤੈਨੂੰ ਬੋਲਿਆ ਨਾ, ਸ਼ੁਕਰ ਕਰ ਤੂੰ ਡਾਂਗਾ ਤੋਂ ਬਚ ਗਿਆ। ਮੇਰਾ ਪੁੱਤ ਹੈ ਨਹੀਂ ਸੀ ਘਰੇ, ਨਹੀਂ ਤੈਨੂੰ ਨਾ ਹੁਣ ਗਿਣ ਗਿਣ ਨੋਟ ਤੇਰੀ ਜੇਬ 'ਚ ਪਾ ਦਿੰਦਾ। ਆ ਇਹ ਕੀ ਝਾਕਦਾ ਮੇਰੇ ਕਨੀ?
ਇਸ ਵਾਰ ਤਾਂ ਮੈਂ ਚੱਲਿਆ, ਜੇ ਮੇਰਾ ਲੋਨ ਨਾ ਵਾਪਸ ਕੀਤਾ ਜੀ, ਮੈਂ ਪੁਲਿਸ ਲੈ ਕੇ ਆਉਂਗਾ ਅਗਲੀ ਵਾਰੀ।
ਚੱਲ ਚੋਦਿਆ ਮਨੇਜਰੀ ਦਾ, ਟੱਪ ਜਾ ਇੱਥੋਂ, ਚੋਦਿਆ ਮਨੇਜਰੀ ਦਾ ਕਰਦਾ ਦੇਖ ਕੀ ਗੱਲਾਂ ਐ।
ਇਸ ਵਾਰ ਮੈਂ ਜਾਣਾ ਜੀ, ਜੇ ਮੇਰੇ ਪੈਸੇ ਨਾ ਦਿੱਤੇ ਨਾ, ਅਗਲੀ ਵਾਰ ਮੈਂ ਪੁਲਿਸ ਲੈ ਕੇ ਆਉਂਗਾ ਇਸ ਘਰੇ।
ਤੂੰ ਵਗ ਜਾ ਵਗ ਜਾ, ਟੱਪ ਜਾ ਇੱਥੋਂ, ਲੈ ਕੇ ਆਊਗਾ ਪੁਲਿਸ। ਆ ਜੁੰਡੇ ਜਾ ਤੇ ਹੋਰ ਨਾ ਪਟਾ ਲਈ। ਲੱਛਣ ਦੇ ਕੀ ਕਰਦਾ, ਨਾਲੇ ਕਿੱਕਰ ਦੇ ਘਰੇ ਜਾਈ ਹੁਣ। ਕਿੱਥੋਂ ਆ ਗਿਆ ਕੰਜਰ, ਦੇਖ ਤਾਂ ਸਹੀ ਨਾ, ਕੰਜਰ ਕਿੱਕਰ ਨੇ ਇੱਥੇ ਭੇਜਤਾ। ਕੋਈ ਨਾ, ਉਹਦੀ ਵੀ ਕਰੂੰਗੀ ਲਾਭਾ ਵੀ ਤੂੰ ਕੌਣ ਹੁੰਦਾ ਮੇਰੇ ਬਾੜ 'ਚ ਭੇਜਣ ਵਾਲਾ ਇਹਨੂੰ।
ਹਰਪ੍ਰੀਤ, ਮੈਂ ਰੋਜ਼ ਦੇ ਕੰਜਰ ਕਲੇਸ਼ ਤੋਂ ਨਾ ਅੱਕੀ ਪਈ ਆ, ਸੱਚੀ ਤੈਨੂੰ ਦੱਸਾਂ ਤਾਂ।
ਭਾਬੀ, ਮੈਂ ਤਾਂ ਆਪ ਹੀ ਅੱਕੀ ਪਈ ਆ। ਮੰਮੀ ਦਾ ਦੇਖ ਲੈ, ਰੋਜ਼ ਗਲੀ 'ਚ ਜਾ ਕੇ ਜਲੂਸ ਕੱਢਣ ਲੱਗ ਜੂਗੇ।
ਆ ਕੱਲ ਬੈਂਕ ਵਾਲਾ ਆਇਆ ਸੀਗਾ, ਉਹਦੇ ਨਾਲ ਲੜ ਪਈ ਗਲੀ ਚ। ਲੈ ਦੱਸ ਵੀ ਤੂੰ ਕਾਹਤੋਂ ਜਲੂਸ ਕੱਢਦੀ ਐ?
ਉਹੀ ਤਾਂ ਗੱਲ, ਜੇ ਗੱਲ ਕਰਨੀ ਸੀ ਉਹਨੂੰ ਵਿਚਾਰੇ ਨੂੰ ਅੰਦਰ ਬਿਠਾ ਲੈਂਦੇ, ਬਹਿ ਕੇ ਗੱਲ ਕਰ ਲੈਂਦੇ ਉਹਦੇ ਨਾਲ। ਜੇ ਆ ਗਿਆ ਤਾਂ ਫੇਰ ਕੀ ਹੋ ਗਿਆ?
ਉਹ ਬੋਲਣ ਦਾ ਚੱਜ ਨੀ।
ਕਿਹਦੇ ਨਾਲ ਕਰ ਲੈਂਦੀ ਗੱਲ ਬਹਿ ਕੇ? ਬਾੜ ਲੋ ਅੰਦਰ।
ਤਾਂ ਜਿਹੜਾ
ਨਾ ਮੈਨੂੰ ਐਂ ਤਾਂ ਫਿਰ ਗਲੀ 'ਚ ਕਾਹਤੋਂ ਜਲੂਸ ਕੱਢੀ ਜਾਂਦੀ ਸੀ? ਕਿਸ਼ਤ ਤੇ ਚਾਚੇ ਨੇ ਭਰਨੀ ਸੀ, ਆਪੇ ਉੱਧਰ ਜਾਂਦਾ।
ਤੇ ਫਿਰ ਮੈਂ ਉਹਨੂੰ ਤਾਂ ਹੀ ਕਿਹਾ ਸੀ ਵੀ ਭਾਈ ਸਾਡੇ ਘਰੇ ਕਿਉਂ ਆਇਆ? ਆ ਕਿ ਮੈਨੂੰ ਤਾਂ ਉਹਨਾਂ ਨੇ ਭੇਜਤਾ।
ਨਾ ਐ ਰੌਲਾ ਪਾਉਂਦੀ ਬਾਹਲਾ ਹੀ ਸੋਹਣੀ ਲੱਗਦੀ ਸੀਗੀ ਗਲੀ 'ਚ।
ਤੇ ਰੌਲਾ ਪਾਵਾਂ ਨਾ, ਕਾਹਦੇ ਪੈਰ ਰੁਪਈਏ ਦੇਈਏ ਆਪਾਂ?
ਮੰਮੀ, ਆਂਢ ਗੁਆਂਢ ਦੇਖਦੇ ਆ ਸਾਰੇ, ਆਪਾਂ ਨੂੰ ਮਾੜਾ ਕਹਿੰਦੇ ਆ। ਉਹ ਤਾਂ ਅਗਲੇ ਅੰਦਰ ਵੜ ਕੇ ਗੱਲ ਕਰ ਲੈਂਦੇ ਆ, ਆਪਾਂ ਪਾ ਦੇਣੇ ਰੌਲਾ ਗਲੀ 'ਚ ਖੜ ਕੇ।
ਭਾਈ ਬੇਫਾਲਤੂ ਪੈਸੇ ਮੈਥੋਂ ਤਾਂ ਦਿੱਤੇ ਨਹੀਂ ਜਾਂਦੇ, ਸਿੱਧੀ ਗੱਲ ਐ।
ਤੇ ਤੈਨੂੰ ਕਹਿ ਕੌਣ ਰਿਹਾ ਪੈਸੇ ਦੇ? ਅਸੀਂ ਤਾਂ ਆਪ ਨਹੀਂ ਹੱਕ 'ਚ ਹੈਗੇ ਪੈਸੇ ਲੈਂਦੇ। ਅਸੀਂ ਤਾਂ ਆਪ ਕਹਿੰਦੇ ਵੀ ਚਾਚਾ ਆਪੇ ਕਿਸ਼ਤ ਭਰੇ, ਜਦੋਂ ਲੋਨ ਉਹਦੇ ਨਾਮ ਤੇ ਆ।
ਉਹ ਬੋਲਦਾ ਪਤਾ ਨਹੀਂ ਸੀ ਕਿਵੇਂ ਕੰਜਰ ਮੁੰਡਾ ਜਾ, ਕਹਿੰਦਾ ਕਿ ਜੇ ਹੁਣ ਨਾ ਕਿਸ਼ਤ ਦਿੱਤੀ ਨਾ ਪੁਲਿਸ ਵਾਲੇ ਲੈ ਕੇ ਆਊਂ। ਤਾਂ ਬੋਲਦੀ ਸੀ ਮੈਂ ਤਾਂ।
ਹਾਂ, ਲੈ ਕਿਉਂ ਲੈ ਕੇ ਆ ਪੁਲਿਸ ਵਾਲੇ ਉਹਨਾਂ ਦੇ ਕਹਿ ਜਿਨ੍ਹਾਂ ਦੀ ਜ਼ਮੀਨ ਆ ਵਿੱਚ ਕਹਿ।
ਹਾਂ
ਕਹਿਤਾ ਸੀ ਮੈਂ ਤਾਂ ਅਕੇ ਚੱਕ ਕੇ, ਮੈਂ ਕਿਹਾ ਕਿੱਕਰ ਨੂੰ ਚੁਕਾ ਜਾ, ਚੁਕਾ ਉਹਦੀ ਤੀਵੀਂ ਨੂੰ, ਹੈਂ ਤੂੰ ਸਾਨੂੰ ਕਿਵੇਂ ਚੁਕਾਵੇਂਗਾ?
ਹਾਂ। ਹੂੰ।
ਮੈਂ ਕਿਹਾ
ਹਾਂ, ਫਿਰ ਇਹੀ ਗੱਲ ਤੂੰ ਉਹਨੂੰ ਪਿਆਰ ਨਾਲ ਕਹਿ ਦਿੰਦੀ, ਆਪੇ ਪਿਆ ਵਗ ਜਾਂਦਾ ਉਧਰ ਨੂੰ।
ਨਹੀਂ, ਉਹ ਤਾਂ ਹੱਲੇ ਹੀ ਨਹੀਂ, ਕਹੀ ਤਾਂ ਗਈ ਵੀ ਵਗ ਜਾ ਵਗ ਜਾ।
ਗੱਲ ਪਤਾ ਕੀ ਹੈ ਮੰਮੀ, ਤੈਨੂੰ ਆਦਤ ਪੈ ਗਈ ਰੌਲਾ ਪਾਉਣ ਦੀ। ਹੁਣ ਤੂੰ ਨਾ ਹਰ ਇੱਕ ਗੱਲ ਤੇ ਰੌਲਾ ਪਾਉਣੀ ਆ। ਉਹ ਜਾਣ ਕੇ ਜਿਹੜਾ ਆ ਜਾਂਦਾ ਉਹਨਾਂ ਲੱਗ ਜਾਂਦੀ ਰੌਲਾ ਪਾਉਣ, ਹੋਰ ਤਾਂ ਤੇਰਾ ਕਿੱਥੇ ਜ਼ੋਰ ਚੱਲਦਾ ਨਹੀਂ।
ਨਾ ਮੈਂ ਰੌਲਾ ਕਾਹਦਾ ਪਾ ਲਿਆ? ਹੋਰ ਉਹਨੂੰ ਬਗਾਨੇ ਬੰਦੇ ਨੂੰ ਅੰਦਰ ਲੈ ਆਉਂਦੀ ਵੀ ਆ ਜਾ ਭਾਈ ਤੈਨੂੰ ਨੋਟ ਦਈਏ ਗਿਣ ਕੇ।
ਮਾਂ, ਮੱਥਾ ਉਹਨੂੰ ਪਤੰਦਰਾਂ ਨਾਲ ਲਾ, ਫੇਰ ਪਤਾ ਲੱਗੂਗਾ, ਫੇਰ ਮੰਨਾਂਗੇ ਹਾਂ ਵੀ ਮੰਮੀ ਨੇ ਅੱਜ ਕੋਈ ਕੰਮ ਕਰਕੇ ਦਿਖਾਇਆ।
ਅੱਜ ਫਿਰ ਉਹਨੂੰ ਰੋਏ ਆਉਣੀ ਐ, ਵਗ ਜਾਣੀ ਐ।
ਮੇਰੀ ਗੱਲ ਸੁਣ, ਗੁੱਸਾ ਨਾ ਕਰ, ਹੈ ਸਮਝਦਾਰੀ ਵਾਲੀ ਗੱਲ ਆ। ਕੀ ਪਤਾ ਚਾਚੇ ਨੇ ਘਰੇ ਚਾਚੀ ਨੂੰ ਨਾ ਦੱਸਿਆ ਹੋਵੇ ਪੈਸਿਆਂ ਬਾਰੇ। ਤੂੰ ਘਰੇ ਜਾ ਕੇ ਗੱਲ ਤਾਂ ਕਰਕੇ, ਨਾਲੇ ਭੂਆ ਬੈਠੀ ਆ, ਭੂਆ ਥਾਣੀ ਕੰਨਾਂ ਥਾਣੀ ਕੱਢ ਗੱਲ।
ਨਾਲੇ ਉਹਨਾਂ ਨੂੰ ਪਤਾ ਲੱਗੂਗਾ ਦੋਨਾਂ ਨੂੰ।
ਹਾਂ।
ਹਾਂ, ਗੱਲ ਤਾਂ ਤੇਰੀ ਸਹੀ ਐ।
ਹੈ
ਕੀ ਪਤਾ ਉਹਦੇ ਕੋਲੇ ਦੱਸਿਆ ਕਿ ਨਹੀਂ ਦੱਸਿਆ।
ਹਾਂ, ਤੂੰ ਅਗਲੇ ਆਪ ਹੀ ਕਰਨਾ, ਨਾਲੇ ਘਰੇ ਕਲੇਸ਼ ਕਰੂਗੀ, ਫਿਰ ਆਪ ਹੀ ਕਲੇਸ਼ ਕਰੂਗੀ, ਆਪੇ ਇਹਨਾਂ ਦਾ ਬੈਗ ਚੱਕ ਕੇ ਭੱਜ ਭੱਜ ਹੀ ਜਾਵੇ।
ਫਿਰ ਮੈਂ ਜਾ ਕੇ ਆਵਾਂ ਅੱਜ ਉਹਦੇ ਕੋਲੇ?
ਤੇ ਹੋਰ ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਆ ਚਾਹ ਪਾਣੀ ਪੀ ਕੇ ਤੇ ਤੂੰ ਜਾ ਕੇ ਆ ਉਹਦੇ ਕੋਲ ਹੈ, ਤੇ ਉਹਨੂੰ ਕਹਿ ਕੇ ਆ, ਕਹਿ ਭਾਈ ਸਾਡੇ ਘਰੇ ਬੈਂਕ ਵਾਲੇ ਆਉਂਦੇ ਆ, ਕਿਸ਼ਤ ਭਰੋ ਕਹਿ।
ਠੀਕ ਐ, ਚੱਲ ਉਹਦੇ ਕੋਲ ਤਾਂ ਜਾਏ ਨਹੀਂ। ਤੇ ਕਾਲੇ ਦਾ ਫੋਨ ਨਹੀਂ ਆਇਆ?
ਨਾ, ਮੈਨੂੰ ਨਹੀਂ ਆਇਆ ਕਾਲੇ ਦਾ ਫੋਨ।
ਉਹਨੇ ਉਦੋਂ ਸ਼ਰਮ ਲਾ ਲਈ, ਦੇਖ ਲੈ। ਹੁਣ ਤੂੰ ਹੀ ਫੋਨ ਕਰਕੇ ਦੇਖ ਲੈਂਦੀ ਭਾਈ।
ਮਾਂ, ਮੈਨੂੰ ਤਾਂ ਐਂ ਲੱਗਦਾ ਜੇ ਉਹਨੇ ਇਹਨੂੰ ਰੱਖਣਾ ਹੀ ਹੁੰਦਾ ਤਾਂ ਫੋਨ ਕਰ ਲੈਂਦਾ। ਮੈਨੂੰ ਤਾਂ ਲੱਗਦਾ ਹੁਣ ਵੀ ਹੁੰਦਾ ਨਹੀਂ ਅੱਗੇ ਕੁਛ।
ਨਹੀਂ ਹੁੰਦਾ ਕੁਛ।
ਕੰਡੇ ਤਾਂ ਸਾਰੇ
ਮੇਰੀ ਗੱਲ ਸੁਣ ਪੁੱਤ, ਇੱਕ ਪਾਸਾ ਕਰ ਲਾਂਗੇ ਆਪਾਂ ਫਿਰ।
ਕੰਡੇ ਤਾਂ ਸਾਰੇ ਚਾਚੇ ਨੇ ਬੀਜੇ ਆ, ਉਹਦੇ ਕਰਕੇ ਤਾਂ ਇੱਥੇ ਬੈਠੀ ਆ।
ਵੇਖ ਲਾ ਮਾਂ ਹਨਾ, ਵੀ ਉਹ ਵੀ ਐਂ ਵੀ ਨਹੀਂ ਹੋਇਆ ਵੀ ਇੱਕ ਵਾਰੀ ਵੀ ਮੇਰੀ ਭਤੀਜੀ ਘਰੇ ਬੈਠੀ ਆ ਹਨਾ, ਵੀ ਬੰਦਾ ਐਂ ਪੁੱਛ ਲੈਂਦਾ ਭਾਈ ਕੀ ਗੱਲ ਆ, ਚਲ ਅਸੀਂ ਜਾ ਆਉਂਦੇ ਉਹਨਾਂ ਕੋਲ ਹਨਾ।
ਨਹੀਂ, ਮੇਰੀ ਗੱਲ ਸੁਣ ਭਾਬੀ, ਚੱਲ ਰੋਸਾ ਹੈਗਾ, ਮੇਰੀ ਮਾਂ ਨਾਲ ਗੱਲਬਾਤ ਲੜਾਈ ਜੋ ਵੀ ਚੱਲੀ, ਸਾਡੇ ਨਾਲ ਤਾਂ ਕੋਈ ਗੁੱਸਾ ਗਿਲਾ ਨਹੀਂ ਹੈਗਾ ਉਹਦਾ। ਅਸੀਂ ਤਾਂ ਉਹਦੇ ਜਵਾਕਾਂ ਵਰਗੇ ਆ, ਸਾਡੇ ਨਾਲ ਤਾਂ ਗੱਲ ਕਰ ਹੀ ਸਕਦਾ, ਸਾਨੂੰ ਵੀ ਨਹੀਂ ਬੁਲਾਉਂਦਾ ਚਾਚੇ
ਇਹ
ਓਹੋ,
ਪਿੱਛੇ ਲੱਗ ਕੇ।
ਸਾਰੇ ਕੰਨ ਨਾ ਆ ਬੁੜੀ ਜਿਹੜੀ ਆਈ ਹੈ ਇਹਦੇ ਵਾਲੀ, ਇਹਨੇ ਭਰੇ ਹੋਏ ਆ।
ਇਸੇ ਤਾਂ
ਉਹੋ ਜੀ ਹੋ ਗਈ ਭੂਆ ਹੈ।
ਇਹ ਭੂਆ ਸਾਹਿਬ ਉਹਦੇ ਬਣੀ ਹੈ। ਹੈਂ
ਮੈਂ ਕਿਹਾ ਉਹਦੇ ਆਈ ਇੱਕ ਵਾਰੀ ਪੁੱਛਿਆ ਕੁੜੀ ਦਾ ਹੈ, ਆ ਕੇ ਅੱਗੇ ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ, ਤੁਹਾਨੂੰ ਕੀ ਲੋੜ ਆ, ਤੁਸੀਂ ਜਾ ਕੇ ਲੜਦੇ ਹੋ।
ਉਹਨੂੰ ਕੀ ਲੋੜ ਹੈ ਪੁੱਛਣ ਦੀ? ਹਾਂ, ਨਹੀਂ ਕੱਢੋ ਵੱਡੀ ਉਹ ਹੈ, ਘਰੇ ਤਾਂ ਉਹਨੂੰ ਸਿਆਣਦੇ ਨਹੀਂ, ਇੱਥੇ ਆ ਕੇ ਚੌਧਰ ਚਲਾਉਂਦੀ ਹੈ।
ਹਾਂ ਹਾਂ, ਅੱਜ ਕਹਿੰਦੀ ਮੇਰੇ ਤਾਂ ਬਥੇਰੀ, ਕਹਿੰਦੀ ਮੈਂ ਤਾਂ ਬਥੇਰੀ ਨੌਹਾਂ ਪੁੱਛਦੀਆਂ, ਜੇ ਨੌਹਾਂ ਪੁੱਛਦੀਆਂ ਹੁੰਦੀਆਂ ਤੂੰ ਇੱਥੇ ਬਹਿੰਦੀ ਹੈ 20-20 ਦਿਨ।
ਹਾਂ, ਪੁੱਛਦੀ ਆ।
ਹਰ ਦੂਜੇ ਤੀਜੇ ਦਿਨ ਆ ਜਾਂਦੀ ਹੈ ਚੱਕ
ਨਹੀਂ,
ਹਾਂ,
ਕੇ ਝੋਲਾ।
ਨੂੰਹ ਪੁੱਤ ਪੁੱਛਣ ਹੋਣ, ਇਹਦੀ ਕਦਰ ਕਰਨ ਤਾਂ ਇੰਨੇ ਦਿਨ ਬੈਠਣ ਦੇਣ। ਹੈਂ, ਅਗਲੇ ਉਹਦੀ ਕਹਿੰਦੇ ਭਾਈ ਘਰੇ ਨਹੀਂ ਸਰਦਾ ਸਾਡੇ ਤਾਂ।
ਆਪਣੇ ਮੂਹਰੇ ਗੱਪ ਮਾਰਦੀ ਆ। ਮੈਂ ਵੇਖ ਕੇ ਹੀ ਇਹਦੀਆਂ ਨੂੰਹਾਂ ਕਿੰਨੀਆਂ ਕੁ ਭੋਲੀਆਂ ਤੇ ਕਿੰਨੀਆਂ ਕੁ ਵੀ ਇਹਦੇ ਮੂਹਰੇ ਨਾ ਬੋਲਣ ਵਾਲੀਆਂ ਨੇ।
ਪੁੱਤ ਮੈਨੂੰ ਤਾਂ ਪਤਾ ਹੀ ਐ, ਤੂੰ ਤਾਂ ਹੁਣ ਵੇਖ ਕੇ ਆਈ ਐ, ਮੈਨੂੰ ਤਾਂ ਕਈ ਸਾਲ ਹੋ ਗਏ।
ਉਹ ਭਾਬੀ ਜਾਣ ਕੇ ਸੁਣਾਉਂਦੀ ਹੈ ਤੇਰੇ ਮੂਹਰੇ ਹਨਾ, ਜੇ ਤਾਂ ਇਹ ਤਾਂ ਕਹਿੰਦੇ ਤੇਰੀ ਨੂੰਹ ਤੇਰੇ ਅੱਗੇ ਬੋਲਦੇ ਐ ਬੋਲਦੇ, ਆਪਦਿਆਂ ਦੇਖਦੀ ਨਹੀਂ।
ਹਾਂ ਹਾਂ,
ਉਹ ਸਾਰੇ ਪਤਾ ਨਹੀਂ ਤਾਂ ਆਪਦੀਆਂ ਵੱਧ ਰੌਲਾ ਪਾਉਂਦੀਆਂ, ਹੁਣ ਘਰੋਂ ਧੱਕੇ ਮਾਰ ਕੇ ਕੱਢਤੀ ਹੋਵੇ।
ਉਹੀ ਤਾਂ ਗੱਲ ਆ। ਉਹ ਭਾਬੀ ਆਪਦਾ ਕੌਣ ਭੇਤ ਦਿੰਦਾ ਹੁੰਦਾ, ਆਪਦੇ ਨੂੰ ਤਾਂ ਸਾਰੇ ਚੰਗੇ ਹੀ ਕਹਿੰਦੇ ਹੁੰਦੇ ਆ।
ਚੱਲ ਆਪਾਂ ਕੀ ਲੈਣਾ, ਕੁਛ ਮਰਜ਼ੀ ਕਰੀ ਜਾਣ, ਨਾ ਤਾਂ ਆਪਣੇ ਤੋਂ ਆਪਾਂ, ਨਾ ਤਾਂ ਆਪਾਂ ਭੂਆ ਨੂੰ ਕੁਛ ਦੇਣਾ, ਨਾ ਆਪਾਂ ਭੂਆ ਤੋਂ ਕੁਛ ਲੈਣਾ, ਕੁਛ ਮਰਜ਼ੀ ਕਰੀ ਜਾਣ। ਮੰਮੀ ਮੈਂ ਗੱਲ ਕਹਾਂ, ਗੱਲ ਨਿਬੇੜ ਤੂੰ, ਅਗਲੇ ਨੂੰ ਕਿਹਾ ਵੀ ਕਿਸ਼ਤਾਂ ਆਪਦੀਆਂ ਭਰਿਆ ਕਰੋ, ਸਾਡੇ ਕੋਲ ਬੈਂਕ ਵਾਲੇ ਨਾ ਆਉਣ।
ਨਾ ਜਾਇਆ ਆਉਂਦੀ ਆ ਮੈਂ। ਭੂਆ ਤਾਂ ਇੱਕ ਵਾਰਾ ਵੀ ਨਹੀਂ ਆ ਕੇ ਐ ਨਹੀਂ ਕਿਹਾ ਉਹਨੇ। ਚੱਲ ਉਹਦੇ ਤਾਂ ਲਾਂਭਾ ਦੇਣ ਆਈ ਸੀ ਵੀ ਭਾਈ ਤੂੰ ਰਾਸਤੇ 'ਚ ਉਹਨਾਂ ਨੂੰ ਐ ਬੋਲੀ ਐ ਬੋਲੀ। ਦੁਬਾਰੇ ਆਈ ਐ, ਦੁਬਾਰੇ ਆ ਕੇ ਐ ਕਿਹਾ ਵੀ ਜੇ ਭਾਈ ਕੁੜੀ ਨੂੰ ਨਹੀਂ ਲੈ ਕੇ ਜਾਂਦਾ, ਆਪਾਂ ਚਾਰ ਬੰਦੇ ਸੱਦ ਕੇ ਇੱਕ ਪਾਸਾ ਕਰ ਲਾਨੇ ਆ, ਹੈਂ, ਕਿਤੇ ਕੋਈ ਹੋਰ ਦੇਖ ਕੇ ਤੋਰ ਦਾਂਗੇ।
ਮੰਮੀ ਉਹ ਜਿਹੜੀ ਆਈ ਹੋਈ ਨਾ ਚਾਚੀ ਮੋਮੋ ਠਗਣੀ ਆ, ਮੋਮੋ ਠਗਣੀ, ਸਾਰੇ ਮਗਰ ਲਾਏ। ਤੂੰ ਐਂ ਦੇਖ ਲੈ ਵੀ ਕਿੰਨਾ ਕਿੰਨਾ ਟਾਈਮ ਹੋ ਗਿਆ ਉਹਨੂੰ ਆਈ ਨੂੰ, ਵੱਧ ਤੋਂ ਵੱਧ ਸਾਲ ਹੋਇਆ ਉਹਨੂੰ ਆਈ ਨੂੰ ਹਨਾ।
ਹਾਂ,
ਆ ਚਾਚੀ ਕੇ ਮਗਰ ਲਾ ਲਈ ਹੈ, ਭੂਆ ਵੀ ਮਗਰ ਲਾ ਲਈ, ਚਾਚਾ ਤਾਂ ਮਗਰ ਲਾਇਆ ਹੀ ਹੋਇਆ ਸੀਗਾ, ਇਹਨੇ ਆਂਢ ਗੁਆਂਢ ਸਾਰਾ ਮਗਰ ਲਾ ਲਿਆ।
ਤੂੰ ਵੇਖੀ ਤਾਂ ਜਾਈ, ਇੱਕ ਦਿਨ ਸਾਰਾ ਹੁੰਜਾ ਮਾਰ ਕੇ ਲੈ ਕੇ ਜਾਊਗੀ। ਹਾਂ, ਤੂੰ ਟੈਨਸ਼ਨ ਨਾ ਲੈ।
ਪਤਾ ਨਹੀਂ ਆਪਾਂ ਤਾਂ ਜਦੋਂ ਦੀ ਆਈ ਆ ਉਦੋਂ ਦੀ ਆਪਾਂ ਆਹੀ ਗੱਲ ਕਹੀ ਇਹਨੇ, ਸਾਲ ਹੋ ਗਿਆ ਇੱਥੇ
ਹਾਂ,
ਹਜੇ ਤੱਕ ਤਾਂ ਗਈ ਨਹੀਂ ਉਹ।
ਰਹਿੰਦੀ।
ਨਹੀਂ ਬਥੇਰਾ ਇਹੋ ਜਿਹੀਆਂ ਕਾਹਨੂੰ ਟਿਕਦੀਆਂ ਹੁੰਦੀਆਂ, ਉਹ ਤਾਂ ਭੇਤ ਲੈਂਦੀ ਐ ਸਮਾਰ ਕੇ ਰਹਿ ਕੇ।
ਉਹੀ ਤਾਂ ਗੱਲ ਹੈ। ਨੀ ਸਿਆਣਾ ਸੱਪਾ ਚਾਚੇ ਨੇ ਕੀ ਪਾਇਆ ਉਹਨੂੰ, ਤੇ ਐਂ ਦੇਖ ਲੈ ਰੱਦੀ ਹੁੰਦੀ ਆ ਸਿਆਣੇ ਨਾਲ ਹੈ।
ਹਾਂ, ਇੱਥੇ ਤਾਂ ਉਹ ਲਾਡੀ ਨੂੰ ਛਾਂਪ ਜੀ ਕਰਾ ਕੇ ਲਿਆਤੀ ਸੀ, 50 ਵਾਰ ਸੁਣਾਤਾ ਸੀ, ਮੈਂ ਤੇਰੇ ਪੁੱਤ ਨੂੰ ਛਾਂਪ ਕਢਾ ਕੇ ਲਿਆਇਆ, ਉਸੇ ਨੂੰ ਕਹਿਦਾ ਕਰੇ।
ਸਿਆਣੇ ਚ ਮੰਡ ਤੇ
ਹੈਂ, ਹਾਂ, ਤੂੰ ਮੈਂ ਕਿਹਾ ਲੰਗਰ ਨਹੀਂ ਖਾਂਦਾ ਸੀ, ਫਿਰ ਕੀ ਹੋ ਗਿਆ?
ਉਹੀ ਤਾਂ ਗੱਲ, ਤੇ ਉਹਦੇ ਏਡੇ ਏਡੇ ਝੁਮਕੇ ਕਰਾ ਕੇ ਪਾਤੇ, ਸਾਰਾ ਕੁਝ ਹੀ ਭੁੱਲ ਗਿਆ। ਵੇਖ ਲੈ ਮੰਮੀ, ਮੈਂ ਤਾਂ ਕਦੇ ਮੂੰਹ ਨਹੀਂ ਫਟਕਾਰਿਆ ਸੀਗਾ ਚਾਚੇ ਦਾ ਹਨਾ। ਸਭ ਤੋਂ ਪਹਿਲਾਂ ਚਾਚੇ ਨੂੰ ਰੋਟੀ ਫੜਾਉਂਦੀ ਹੁੰਦੀ ਸੀਗੀ, ਜੇ ਇਹੋ ਜਿਹਾ ਘਿਓ ਆਪਾਂ ਪਾਉਣੇ ਦਾਲ 'ਚ, ਉਹੋ ਜਿਹਾ ਚਾਚੇ ਨੂੰ ਪਾ ਕੇ ਦਿੰਦੇ ਸੀ ਘਿਓ। ਫਿਰ ਵੀ ਚਾਚਾ ਆਪਣੇ ਨਾਲ ਪਤਾ ਨਹੀਂ ਐਵੇਂ ਬੇਈਮਾਨੀ ਕਾਹਤੋਂ ਕਰ ਗਿਆ।
ਨਹੀਂ ਲੋਕਾਂ ਨੇ ਉਂਗਲਾਂ ਤੇ ਚੜ ਗਿਆ। ਪਹਿਲਾਂ ਤਾਂ ਉਹ ਤੇਜੇ ਦਾ ਬੇੜਾ ਵਹਿ ਗਿਆ, ਮਰ ਜਾਣੇ ਦਾ ਲੰਗੜੇ ਦਾ। ਹੈਂ, ਹਾਂ, ਤੇ ਉਦੋਂ ਕੰਜਰੀਆ ਬੰਤੋ ਹੈ।
ਉਹ ਪਤਾ ਨਹੀਂ ਉਹ ਹੁਣ ਦੀਂਦਾ।
ਆ ਬੰਦ ਤੋਂ ਵੀ ਵਿੱਚ ਹੀ ਸੀਗੀ ਦੋਨੇ।
ਹਾਂ, ਬੰਤੋ ਨੇ ਤਾਂ ਕਰਾਇਆ ਸਾਰਾ ਕੁਛ।
ਹਾਂ।
ਬੰਤੋ ਨੇ ਤੇਜੇ ਨੂੰ ਕਿਹਾ, ਤੇਜਾ ਉਹਦੇ ਕੋਲੇ ਗਿਆ।
ਇਹ ਮੰਮੀ ਸਾਰੀ ਅੱਗ ਚਾਚੀ ਦੀ ਪਾਈ ਹੋਈ ਹੈ।
ਹਾਂ
ਹੈਂ, ਉਹਨੂੰ ਪਤਾ, ਉਹਨੂੰ ਐ ਸੀਗਾ, ਉਹਨੂੰ ਤੇਰੇ ਤੱਕ ਖਾਰ ਸੀ ਵੀ ਇਹਨੇ ਮੁੰਡੇ ਦਾ ਰਿਸ਼ਤਾ ਤੜਾਇਆ, ਵੀ ਮੈਂ ਵੀ ਇਹਨਾਂ ਦੇ ਘਰੇ ਅੱਗ ਪਾਵਾਂ, ਤੇ ਆਪਣੇ ਘਰੇ ਅੱਗ ਪਾ ਕੇ ਰਹੀ ਉਹ।
ਹਾਂ। ਨਹੀਂ ਮਨਿੰਦਰੇ, ਮੈਨੂੰ ਗੱਲ ਗੱਲ ਤੇ ਤੂੰ ਵੀ ਕਹਿ ਦੇ ਨੇ, ਇਹ ਵੀ ਕਹਿ ਦੇ, ਮੈਂ ਰਿਸ਼ਤਾ ਨਹੀਂ ਤੜਾਇਆ ਪੁੱਤ, ਉਹ ਤਾਂ ਹੁਣ ਪਿੰਡ ਦੇ ਸੀ, ਜਾਣਕਾਰ ਸੀ, ਜੇ ਬੁਲਾ ਲਿਆ ਕੋਈ ਲੋੜਾ ਆ ਗਿਆ।
ਤੇ ਫਿਰ ਹੁਣ ਮੰਮੀ ਇਹ ਤਾਂ ਮੰਨਦੇ ਆ ਵੀ ਤੂੰ ਤੜਵਾਇਆ।
ਉਹਨੂੰ ਵਹਿਮ
ਹਾਂ
ਹਾਂ
ਪੈ ਗਿਆ ਨਾ, ਉਹਨੂੰ ਵਹਿਮ ਪੈ ਗਿਆ। ਉਹ ਤਾਂ ਹੈ ਹੀ ਇਹੋ ਜਿਹੀ, ਤੈਨੂੰ ਪਤਾ। ਮੇਰੀ ਗੱਲ ਸੁਣ, ਮਾੜੀ ਮਾੜੀ ਗੱਲ ਤੇ ਤਾਂ ਵਹਿਮ ਕਰਦੀ ਆ ਉਹ। ਹੈ
ਨਹੀਂ, ਜੇ ਉਹਨਾਂ ਨੇ ਕਰਨਾ ਹੁੰਦਾ ਦੁਬਾਰੇ ਪੁੱਛ ਪੜਤਾਲ ਕਰਕੇ ਅਗਲੇ ਕਰ ਜਾਂਦੇ ਰਿਸ਼ਤਾ, ਮੇਰੇ ਕਹੇ ਤੋਂ ਥੋੜਾ ਕੋਈ ਤੋੜਦਾ ਰਿਸ਼ਤਾ।
ਹਾਂ, ਉਹੀ ਤਾਂ ਗੱਲ, ਅਗਲਾ ਘਰ ਬਾਰ ਵੇਖ ਕੇ, ਜ਼ਮੀਨ ਵੇਖ ਕੇ ਰਿਸ਼ਤਾ ਕਰਕੇ ਜਾਊਗਾ।
ਹਾਂ ਹਾਂ
ਕਿੰਨੀ ਕੁ ਜ਼ਮੀਨ ਆਉਂਦੀ ਹੈ ਇਹਨਾਂ ਨੂੰ, ਜੇ ਕਿਹੋ ਜਿਹਾ ਘਰ ਬਾਰ ਆ।
ਹਾਂ, ਆਉਂਦੀ ਹੈ ਜ਼ਮੀਨਾਂ, ਉਹੀ ਚਾਂਬਲੇ ਪਏ ਨੇ ਪੁੱਤ,
ਹੈ
ਕੋਈ ਨਾ, ਆਪਦੇ ਘਰੇ ਕਿਹੜਾ ਖਲਿਆਰਾ ਪਊਗਾ ਨੀਗਾ, ਬਥੇਰਾ ਪਤਾ ਲੱਗ ਜੂਗਾ।
ਉਦੋਂ ਮਸਤਿਆ ਪਿਆ। ਹਾਂ
ਹਾਂ।
ਹੂੰ
ਤੂੰ ਧੀਰਜ ਰਹਿ, ਮੈਂ ਦੇਖੀ ਜਾਈ ਚਾਰ ਦਿਨਾਂ ਨੂੰ ਇਹਨਾਂ ਦੇ ਕੀ ਸੋਟੀਆਂ ਖੜਕਦੀਆਂ।
ਹੂੰ। ਮੈਨੂੰ ਲਾਡੀ ਨੇ ਫੋਟੋ ਦਿਖਾਈ ਸੀਗੀ ਬਹੂ ਦੀ, ਕਕਨੇ ਦੀ, ਬਾਹਲੀ ਚੰਟ ਚਲਾਕ ਆ।
ਹਾਂ ਅੱਛਾ,
ਤੇ ਹੋਰ ਲੱਗਦੀ ਸਿੱਧੀ ਸਾਦੀ ਨੀ ਲੱਗਦੀ ਗੀ, ਵੀ ਆ ਪੇਂਡੂ ਜੀ ਨਹੀਂ ਹੈਗੀ।
ਆ ਇਹੀ ਬੰਦ ਤੋਂ ਗੱਲਾਂ ਕਰਿਆ ਕਰੂਗੀ, ਮੇਰੀ ਨੂੰਹ ਨੇ ਅੱਜ ਐਂ ਕੀਤਾ, ਐਂ ਮੇਰੇ ਨਾਲ ਲੜ ਪਈ, ਮੈਨੂੰ ਐਂ ਕਹਿੰਦੀ ਸੀ, ਐਂ ਕਹਿੰਦੀ ਸੀ, ਤੂੰ ਦੇਖੀ ਇਸੇ ਮੂੰਹੋਂ ਸੁਣੀ।
ਹਾਂ ਹਾਂ, ਇਹ ਪੱਕਾ ਕਨੂੰ ਲਾਊਗੀ ਉਹ ਮਗਰ, ਇਹੋ ਜਿਹੀ ਤੀਵੀਂ ਲੱਗੀ ਮੈਨੂੰ ਉਹਦੇ ਮੂੰਹ ਤੋਂ।
ਹਾਂ ਹਾਂ ਚੰਗਾ,
ਤੇ ਕਕਣਾ ਤਾਂ ਲਾਈ ਲੱਗ ਗਿਆ, ਹਰ ਇੱਕ ਦੇ ਪਿੱਛੇ ਲੱਗ ਜਾਂਦਾ, ਉਹ ਆਪਦੇ ਪਿੱਛੇ
ਹਾਂ,
ਫਿਰ ਪਤਾ ਹੀ ਇਹਨੂੰ ਫੇਰ ਲੱਗੂਗਾ,
ਕਿਉਂ ਲੱਗੂਗਾ ਉਹਦੇ।
ਜੇ ਧੱਕੇ ਵੱਜੇ ਨੂੰ।
ਜਿਹੜਾ ਕੋਈ ਕਿਸੇ ਦੇ ਘਰੇ ਅੱਗ ਪਾਉਂਦਾ ਹੁੰਦਾ, ਜਦੋਂ ਆਪਦੇ ਘਰੇ ਪੈਂਦੀ ਹੈ ਨਾ ਉਦੋਂ ਪਤਾ ਲੱਗਦਾ ਹੈ।
ਹਾਂ
ਹਾਂ
ਆ ਵੇਖ ਲੈ, ਆਪਣਾ ਤਾਂ ਨਾਲ ਤਾਂ ਆਪਣੇ ਘਰੇ ਕਿੰਨਾ ਕਲੇਸ਼ ਪਿਆ ਹੈ, ਨਾਲ ਇਹਦਾ ਘਰ ਪੱਟਿਆ ਗਿਆ, ਇਹ ਘਰੇ ਆ ਕੇ ਬੈਠ ਗਿਆ, ਆਪਣਾ ਸਾਰਾ ਘਰ ਹੀ ਖਿੱਲਰ ਗਿਆ ਆਪਣਾ ਤਾਂ।
ਹੁਣ ਮੈਨੂੰ ਤਾਂ ਇਹਦਾ ਦਿਨ ਰਾਤ ਬੜ ਬੜ ਫਿਕਰ ਖਾਈ ਜਾਂਦਾ ਰਹਿੰਦਾ, ਕਰਾਂ ਕੀ ਮੈਂ ਹੁਣ।
ਮੰਮੀ, ਜਿਹੜਾ ਕੁਝ ਵੀ ਹੁੰਦਾ ਨਾ ਚੰਗੇ ਵਾਸਤੇ ਹੀ ਹੁੰਦਾ। ਕੀ ਪਤਾ ਆਹ ਜਿਹੜਾ ਹੁਣ ਆਹ ਕੁਝ ਹੋਇਆ ਚੰਗੇ ਵਾਸਤੇ ਹੋਵੇ। ਕਿੰਨੀ ਤਾਂ ਕੁੱਟਮਾਰ ਕਰਦਾ ਸੀ ਆਪਣੀ ਕੁੜੀ ਦੀ, ਕੋਈ ਇਹਦੀ ਗੱਲਬਾਤ ਨਹੀਂ ਸੁਣਦਾ ਸੀ। ਉੱਥੇ ਵਸ ਕੇ ਕਰੂਗੀ ਕੀ? ਜੇ ਆਪਾਂ ਧੱਕੇ ਨਾਲ ਵਸਾ ਵੀ ਦਿੱਤੀ, ਕੱਲ ਨੂੰ ਫੇਰ ਤੰਗ ਕਰੂਗਾ।
ਭਾਬੀ, ਕਾਲੇ ਦਾ ਲਾਲਚੀ ਜ਼ਮੀਨ ਦਾ ਸੀ, ਉਹ ਤਾਂ ਐਂ ਕਹਿੰਦਾ ਸੀ ਜ਼ਮੀਨ ਲੈ ਕੇ ਆਪਦੇ ਭਰਾ ਤੋਂ, ਹੁਣ ਮੈਂ ਕਿਵੇਂ ਵੰਡਾ ਕੇ ਲੈ ਜਾਂਦੀ ਮੇਰੇ ਭਰਾ ਤੋਂ ਜ਼ਮੀਨ।
ਉਹੀ ਤਾਂ ਗੱਲ ਆੜ ਚ ਮੇਰੀ ਚ ਵੀ ਮੈਂ ਤਾਂ ਇਹਦਾ ਰਿਸ਼ਤਾ ਕਰਾਇਆ, ਰਿਸ਼ਤਾ ਕਰਾਇਆ, ਆਪ ਦਾ ਲਾਲਚ ਨਹੀਂ ਦੱਸਿਆ ਵਿੱਚੋਂ ਮੇਰਾ ਕੀ ਲਾਲਚ ਆ, ਵੀ ਜਿਹਦੇ ਪਿੱਛੇ ਨੱਚਦਾ ਸੀਗਾ।
ਗੱਲ ਤਾਂ ਉਹੀ ਹੈ ਪੁੱਤ, ਹੋਰ ਤੇਰੇ ਉਹ ਵਿਚੋਲਾ ਸੀ ਉਹਨੇ ਕਰਾਤਾ, ਹੋਰ ਜ਼ਮੀਨ ਕਰਕੇ ਤੇਰੇ ਕਰਕੇ ਥੋੜਾ ਵੀ ਜੇ ਇਹਨੂੰ ਜ਼ਮੀਨ ਨਹੀਂ ਦਿੰਦੇ ਤਾਂ ਮੈਂ ਤਾਂ ਕਰਕੇ ਇਹਨੂੰ ਛੱਡੀ ਐ।
ਹੂੰ ਹੂੰ ਬਸ ਹੁਣ ਕੀ ਕਰੀਏ, ਸਮਝ ਨਹੀਂ ਆਉਂਦਾ। ਮੈਨੂੰ ਤਾਂ ਲੱਗਦਾ ਨਹੀਂ ਜੇ ਉਹਨੇ ਵਸਾਉਣਾ ਹੁੰਦਾ ਤਾਂ ਕਿਵੇਂ ਵੀ ਆ, ਮੰਮੀ ਆਉਂਦਾ ਤਾਂ ਸਹੀ ਹੈ।
ਉਹਨੇ ਤਾਂ ਇੱਕ ਵਾਰ ਫੋਨ ਵੀ ਨਹੀਂ ਕਰਕੇ ਪੁੱਛਦਾ ਇਹਨੂੰ।
ਹਾਂ, ਫਿਰ ਲੋੜ ਆਪਾਂ ਨੂੰ ਵੀ ਕੀ ਲੋੜ ਆ, ਮੈਂ ਕਹਿੰਦੀ ਲਾਓ ਕੇਸ, ਨਾਲੇ ਮੰਗੋ ਅੱਧ ਹੈ, ਭੱਜਿਆ ਫਿਰੂਗਾ ਉਹ ਤਾਂ।
ਹਾਂ ਲਾਡੀ ਨਾਲ ਗੱਲ ਕਰਕੇ ਫਿਰ ਕੇਸ ਹੀ ਕਰਦਾ ਨਹੀਂ ਆਪਾਂ।
ਹਾਂ ਬਸ।
ਹੈਂ ਚੱਲ ਆਉਣ ਦੇ।
ਹਰਪ੍ਰੀਤ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ?
ਨਹੀਂ ਭਾਬੀ, ਜਿਵੇਂ ਮੈਨੂੰ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰ ਲੂੰਗੀ।
ਮੇਰੀ ਗੱਲ ਸੁਣ, ਅਸੀਂ ਤੇਰੇ ਚੰਗੇ ਵਾਸਤੇ ਕਰਾਂਗੇ, ਤੇਰਾ ਮਾੜਾ ਨਹੀਂ ਕਰਦੇ। ਸਾਨੂੰ ਤੇਰੀ ਫਿਕਰ ਆ, ਤੂੰ ਉੱਥੇ ਕਿੰਨੀ ਔਖੀ ਆ ਹੈ, ਤੈਨੂੰ ਇੰਨੇ ਮਿਹਣੇ ਦਿੰਦਾ, ਕੁੱਟਦਾ, ਮਾਰਦਾ, ਫਿਰ ਇਹੋ ਜਿਹੇ ਰਿਸ਼ਤੇ ਤੋਂ ਲੈਣਾ ਦੇਣਾ ਕੀ ਹੈ ਜਿੱਥੇ ਬੰਦੇ ਨੂੰ ਸਕੂਨ ਹੀ ਨਾ ਹੋਵੇ।
ਹਾਂ ਪੁੱਤ ਠੀਕ ਕਹਿੰਦੀ ਹੈ ਤੇਰੀ ਭਾਬੀ।
ਤੁਸੀਂ ਦੇਖੋ ਮੰਮੀ, ਜਿਵੇਂ ਤੁਸੀਂ ਕਰਨਾ ਮੈਂ ਉਵੇਂ ਹੀ ਗੱਲ ਮੰਨੂਗੀ।
ਚੱਲ ਕੋਈ ਨਾ, ਤੇਰੇ ਵੀਰੇ ਨੂੰ ਆ ਜਾਣ ਦੇ ਲਾਡੀ ਨੂੰ, ਉਹਦੇ ਨਾਲ ਰਾਏ ਕਰਕੇ ਤੇ ਫਿਰ ਆਪਾਂ ਕੇਸ ਕਰ ਦਾਂਗੇ, ਜਦੋਂ ਲੈਣ ਹੀ ਨਹੀਂ ਆਉਂਦਾ।
ਹੂੰ
ਹੈਂ
ਬਸ ਮੰਮੀ। ਹਾਂ,
ਪਰ ਭਾਬੀ ਕੱਲ ਨੂੰ ਉਹੀ ਗੱਲ ਨਾ ਹੋਵੇ, ਕਦੇ ਆਪਣਾ ਕਲੇਸ਼ ਹੋਈ ਜਾਵੇ, ਕਦੇ ਤੁਸੀਂ ਮੈਨੂੰ ਕਹਿ ਦਿਓ ਵੀ ਇੱਥੇ ਆ ਕੇ ਬਹਿ ਗਈ।
ਓ ਲੈ
ਉਹ ਨਹੀਂ ਕਮਲੀਏ, ਮੈਂ ਕਾਹਨੂੰ ਕਹੂੰਗੀ? ਚਲ ਘਰਾਂ 'ਚ ਮਾੜੀਆਂ ਮੋਟੀਆਂ ਤਾਂ ਹੁਣ ਨੋਕ ਝੋਕਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ।
ਐਂ ਤਾਂ ਕੋਈ ਨਾ ਪੁੱਤ। ਹਾਂ ਹੂੰ
ਹੁਣ ਮੈਨੂੰ ਪਤਾ ਵੀ ਤੂੰ ਔਖੀ ਆ, ਹੁਣ ਮੈਂ ਤੈਨੂੰ ਕਾਹਤੋਂ ਕਹੂੰਗੀ? ਕੋਈ ਗੱਲ ਨੀ, ਤੂੰ ਆਪਦਾ ਸਗੋਂ ਅੱਗੇ ਪੜ੍ਹਾਈ ਜਿਹੜੀ ਤੇ ਰਹਿੰਦੀ ਸੀ ਇੱਧਰ ਚੱਲ ਰਹਿ ਗਈ ਸੀ, ਤੂੰ ਪੂਰੀ ਕਰੀ ਆਪਦੀ, ਹਨਾ ਕੋਈ।
ਨਾਲੇ ਕਦੇ ਉਹੀ ਨੀ ਮੱਥੇ ਵੱਟ ਪਾਇਆ ਤੈਨੂੰ ਦੇਖ ਕੇ ਨੇ।
ਹਾਂ
ਉਹ ਤਾਂ ਮੈਨੂੰ ਪਤਾ ਭਾਬੀ ਉਂਬੜ ਬੋਲੀ ਆ, ਪਰ ਦਿਲ 'ਚ ਕੁਝ ਨਹੀਂ ਹੈਗਾ ਇਹਦੇ।
ਹਾਂ,
ਕੋਈ ਨਾ, ਅਸੀਂ ਜਮਾਂ ਨੀ ਤੈਨੂੰ ਕੁਛ ਕਹਿੰਦੇ, ਬਸ ਅਸੀਂ ਤੇਰਾ ਭਲਾ ਹੀ ਚਾਹੁੰਦੇ ਹਾਂ।
ਚੱਲ ਚੰਗਾ, ਮੈਂ ਦੇਖਦੀ ਹਾਂ ਫਿਰ, ਮੈਂ ਜਾ ਕੇ ਆਵਾਂ।
ਹਾਂ
ਹਾਂ ਮੈਂ ਤੂੰ ਜਾ ਕੇ ਆ,
ਹੈਂ, ਮੈਂ ਜਾ ਕੇ ਆਉਂਦੀ ਹਾਂ, ਤੁਸੀਂ ਬੈਠੋ ਇੱਥੇ।
ਜਾਇਆ ਮੰਮੀ।
ਮਾੜੇ ਕੰਨਾਂ ਥਾਂ ਗੱਲ ਕੱਢ ਕੇ ਆਣਾ ਭੂਆ ਦੇ ਤੇ ਨਾਲੇ ਮੈਂ ਕਹਿੰਦੇ ਚਾਚੀ ਦੇ।
ਹਾਂ ਚੰਗਾ, ਠੀਕ ਹੈ।
ਲੜੀ ਨਾ ਚੰਗਾ ਬਾਹਲਾ ਉੱਥੇ ਮਾੜੇ।
ਨਾ ਨਾ, ਲੜਨਾ ਤਾਂ ਕੀ ਹੈ।
ਹੋਰ ਐਵੇਂ ਕਲੇਸ਼ ਕਰਨਾ ਮਾੜਾ ਹੀ ਹੁੰਦਾ।
ਚੱਲ ਜਾ, ਪਤਾ ਨਹੀਂ ਹੁਣ ਕੀ ਬਣੂਗਾ। ਮੈਨੂੰ ਤਾਂ
ਨਾਲੇ ਆਂਢ ਗੁਆਂਢ ਕਹੂਗਾ ਤਾਂ ਇਹਨਾਂ ਦਾ ਰੋਜ਼ ਕੰਜਰ ਕਲੇਸ਼ ਰਹਿੰਦਾ ਇਹੀ।
ਸਾਰੇ ਆਪਾਂ ਨੂੰ ਮਾੜਾ ਕਹਿੰਦੇ ਆ, ਪਤਾ ਕਿਉਂ ਕਹਿੰਦੇ ਆ? ਹੁਣ ਆਪਾਂ ਤਾਂ ਘਰੋਂ ਬਾਹਰ ਜਾਂਦੀਆਂ ਨੇ, ਆਪਾਂ ਤਾਂ ਕੋਈ ਗੱਲ ਕਰਦੀਆਂ ਨਹੀਂ।
ਹੂੰ।
ਆਹ ਤਾਈ ਜੀ ਵੀ ਆਪਣੀ ਆ ਬੰਤੋ ਵੀ ਮੇਰੇ ਕੋਲ ਚੁਗਲੀ ਆਪਣੀ ਕਰਦੀ ਹੈ।
ਚਾਰ ਬੰਦਿਆਂ ਕੋਲ ਕਰਦੀ ਹੈ ਜਾ ਕੇ।
ਹਾਂ, ਇਹ ਆਪਣੀ ਕਰਦੀ ਹੈ, ਗਾਂ ਚਾਚੀ ਗਾਂ ਹੋ ਜਾਂ ਚਾਚਾ ਹੋ ਗਿਆ, ਆਪਾਂ ਨੂੰ ਮਾੜੇ ਬਣਾ ਰੱਖਿਆ ਸਾਰਿਆਂ ਅੱਗੇ।
ਉਹੀ ਤਾਂ ਗੱਲ, ਬਸ ਉਹੀ ਚੰਗੇ ਆ ਗਏ, ਆਪਾਂ ਮਾੜੇ ਆ।
ਚੱਲ ਕੋਈ ਨਾ ਹਰਪ੍ਰੀਤ, ਵੇਖੀ ਜਾਊਗੀ, ਰੱਬ ਤਾਂ ਦੇਖਦਾ ਨਾ ਵੀ ਕੌਣ ਸਹੀ ਕਰ ਰਿਹਾ ਤੇ ਕੌਣ ਗਲਤ ਕਰ ਰਿਹਾ।
ਆਇਆ ਭਾਬੀ, ਮੈਂ ਤਾਂ ਕਹਿੰਦੀ ਅੰਦਰ ਚੱਲ।
ਚਲ ਆਏ ਕੋਲ ਚਾਹ ਬਣਾ ਕੇ ਪੀਨੇ ਆਪਾਂ ਤਾਂ। ਹੁਣ ਮੈਨੂੰ ਆਇਆ ਪਿਆ ਮੰਮੀ ਉੱਥੇ ਉਹ ਨਾ ਕਿਤੇ ਡਾਂਗੋ ਸੋਟੀ ਹੋ ਕੇ ਆ ਜੇ।
ਕੁਛ ਨਹੀਂ ਹੁੰਦਾ।
ਕੁਲਦੀਪ, ਆ ਲੈ ਫੜ ਚਾਹ। ਮੈਂ ਮੁੰਡਿਆ ਮੈਂ ਚਾਹ ਪੀ ਲਾਂ।
ਹੂੰ
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਮਹਾ ਕਰਮੋਂ ਨਾਲ ਗੱਲ ਹੋਈ ਨੀ ਤੇਰੀ?
ਹੂੰ। ਹੋਈ ਸੀ, ਠੀਕ ਆ ਸਾਰੇ।
ਕੀ ਆਂਦੀ ਆ ਫਿਰ ਉਹ?
ਉਹਨੇ ਤਾਂ ਕੀ ਕਹਿਣਾ ਗਾ,
ਮੈਂ ਆਖਦੀ ਸੀ, ਮੈਂ ਕਿਹਾ ਲੈ ਆਉਂਦਾ, ਹੁਣ ਤਾਂ ਬਹੁਤ ਦਿਨ ਹੋ ਗਏ ਉਹਨੂੰ ਗਈ ਨੂੰ।
ਕਦੇ ਤਾਂ ਇਧਰੋਂ ਕਹੇ ਨਹੀਂ ਇਹਨੂੰ ਛੱਡਿਆ ਲਿਆ, ਫਿਰ ਤਾਂ ਹੁਣ ਤਾਂ ਮੈਂ ਇਹ ਕੰਮ 'ਚ ਹੀ ਰਹਿ ਗਿਆ ਬੇਬੇ।
ਫਿਰ ਹੁਣ ਮਿਲਣ ਗਿਲਣ ਦਾ ਪੁੱਤ ਹੁੰਦਾ ਹੀ ਹੈ। ਹੁਣ ਚੱਲ ਉਹਨੇ ਆਪਦੀ ਮਾਂ ਨਾਲ ਕੰਮ ਧੰਦਾ ਕਰਾ ਲਿਆ ਹੋਣਾ, ਕੋਈ ਦਾਣੇ ਸਾਂਭਲੇ ਹੋਣਗੇ, ਤੇ ਚੱਲ ਹੁਣ ਲੈ ਆ ਤੂੰ, ਆਪਣਾ ਵੀ ਨੀ ਫਿਰ ਲੋਟ ਆਉਂਦਾ।
ਉਹ ਲੋਟ ਤਾਂ ਹੀ ਆਉਂਦਾ ਹੁਣ। ਹੁਣ ਮੈਂ ਉਹਨੂੰ ਕਿਵੇਂ ਕਹਾਂ, ਅਗਲਾ ਕੋਲ ਕਦੇ ਕਹਿੰਦੇ ਆ ਤੂੰ ਵਗ ਜਾ, ਹੁਣ ਲੈਣ ਆ ਜਾ, ਫੇਰ ਵਗ ਜਾ, ਫਿਰ ਤਾਂ ਮੈਂ ਤਾਂ ਰਾਹਾਂ 'ਚ ਹੀ ਤੁਰਿਆ ਫਿਰੂੰ।
ਓਹੋ, ਫਿਰ ਹੁਣ ਤੁਰਨਾ ਤੇ ਤੈਨੂੰ ਪਊਗਾ ਪੁੱਤ, ਉੱਥੇ ਵੀ ਤੂੰ ਕੱਲਾ ਗਾ, ਇੱਥੇ ਵੀ ਤੂੰ ਕੱਲਾ ਗਾ, ਤੇ ਫਿਰ ਹੁਣ ਜੇ ਤੋਰਤੀ ਫਿਰ ਆਪਾਂ ਲਿਆਉਣੀ ਨੀ?
ਮਾਤਾ ਨੂੰ ਇੱਥੇ ਲਿਆਉਣਾ, ਮੈਂ ਤਾਂ ਕਹਿਣਾ ਨਾਲ।
ਵੀ ਉਹ ਕਾਹਨੂੰ ਆਉਂਦੀ ਐ?
ਹੂੰ।
ਨਹੀਂ ਆਉਂਦੀ ਉਹ।
ਆਉਂਦੀ ਕਿਉਂ ਨਹੀਂ?
ਨਾ ਨਾ ਪੁੱਤ, ਅਗਲੇ ਨੂੰ ਆਏ ਹੁੰਦਾ ਨਾ ਵੀ ਆਪਦੇ ਘਰੇ ਤਾਂ ਸੌ ਸੁੱਖ ਹੈ, ਤੇ ਬਗਾਨੇ ਥਾਂ ਜਾ ਕੇ ਨਾਲੇ ਧੀ ਦੇ ਬਾਅਦ ਚ ਜਾ ਕੇ ਬੈਠਣਾ ਔਖਾ ਹੋ ਜਾਂਦਾ ਹੈ।
ਹੂੰ।
ਜਿੰਨਾ ਚਿਰ ਪੁਰਾਣੀ ਤੁਰਦੀ ਆ ਉਹਨਾਂ ਚਿਰ ਤਾਂ ਨਹੀਂ ਉਹ ਆਉਂਦੀ।
ਹੁਣ ਮੈਂ ਫੋਨ ਕਰਿਆ ਸੀ ਤੇ ਪੁੱਛਿਆ ਵੀ ਸੀ ਆਉਣ ਦਾ, ਕਹਿੰਦੀ ਕੋਈ ਨਹੀਂ ਆ ਤਾਂ ਜਾਇਓ ਜਦੋਂ ਮਰਜ਼ੀ, ਪਰ ਉਹ ਮਾਤਾ ਬਿਮਾਰ ਹੋਈ ਪਈ ਆ ਥੋੜੀ ਜਿਹੀ, ਉਹਨੂੰ ਗਰਮੀ ਜਿਹੀ ਲੱਗ ਗਈ, ਬੋਤਲਾਂ ਬੋਤਲਾਂ ਲੱਗੀ ਜਾਂਦੀਆਂ ਉਹਦੇ।
ਹਾਂ, ਕੀ ਹੋ ਗਿਆ? ਅੱਛਾ, ਚੱਲ ਫਿਰ ਜਾਈ, ਨਾਲੇ ਪਤਾ ਲਿਆਈ, ਜੇ ਤਾਂ ਆ ਗਈ ਆ ਗਈ, ਤੇ ਨਹੀਂ ਫਿਰ ਚੱਲ ਫੇਰ ਲਿਆਈ ਜਦੋਂ ਕਿਹਾ ਉਹਨੇ।
ਹੂੰ। ਉਹ ਤਾਂ ਕਹਿੰਦੀ ਸੀ ਚੱਲ ਮੈਂ ਆ ਤਾਂ ਜਾਊਂਗੀ।
ਹਾਂ,
ਮੈਂ ਕਿਹਾ ਫਿਰ ਮਾਤਾ ਨੂੰ ਇੱਥੇ ਲਿਆਉਣੇ ਆ, ਉਹ ਤਾਂ ਮੈਂ ਤੈਨੂੰ ਦੱਸਿਆ ਨਹੀਂ ਪਹਿਲਾਂ।
ਜੇ ਮੇਰੀ ਗੱਲ ਸੁਣ, ਜੇ ਉਹਨੇ ਕਿਹਾ ਵੀ ਮੰਮੀ ਨੂੰ ਲੈ ਚੱਲਦੇ ਆ, ਉਹਨੇ ਰਹਿਣਾ ਹੋਇਆ 4 ਦਿਨ ਲਿਆਈ, ਇੱਥੋਂ ਚੱਜ ਦੀ ਦਵਾਈ ਦਵਾ ਦਿਆਂਗੇ ਉਹਨੂੰ ਕੋਈ।
ਉਹ ਤਾਂ ਉੱਥੇ ਚੱਲੀ ਜਾਂਦੀ ਹੈ ਦਵਾਈ ਤਾਂ, ਕੁਛ ਨਾ ਬੇਬੇ ਵਹਿਮੀ ਆ ਥੋੜੀ ਜਿਹੀ, ਉਹ ਇੱਥੇ ਆ ਕੇ ਊਂ ਵੀ ਬਾਹਲੀ ਖੁਸ਼ ਨਹੀਂ ਰਹਿੰਦੀ ਉਹ।
ਉਹ ਪੁੱਤ ਸ਼ਰਮ ਮੰਨਦੀ ਆ, ਕੁੜਮਾਂ ਦੇ ਪਿੰਡ ਕਿੱਥੋਂ ਰਿਹਾ ਜਾਂਦਾ ਗਾ।
ਹੂੰ।
ਹੂੰ, ਬੁੜੀਆਂ ਦਾ ਡੋਡੀ ਹਿਸਾਬ ਕਿਤਾਬ ਹੁੰਦਾ, ਕੋਈ ਬੁੜੀਆਂ ਤਾਂ ਨਿਡਰਾ ਹੁੰਦੀਆਂ, ਚੱਕ ਕੇ ਝੋਲਾ ਧੀ ਕੋਲ ਹੀ ਬਾਜੀਆਂ ਰਹਿੰਦੀਆਂ ਰੋਜ਼ ਉਹ ਹੈ।
ਤੇ ਹੋਰ
ਕੋਈ ਸ਼ਰਮ ਹਜੂਰ ਹੁੰਦੀ ਆ, ਉਹ ਤੈਨੂੰ ਪਤਾ ਸੌਣੀ ਸਬੱਬੀ ਆਉਂਦੀ ਆ ਧੀ ਪੁੱਤ ਨੂੰ ਮਿਲਣ।
ਮੈਂ ਤਾਂ ਐਂ ਕਹਿਣਾ ਸੀ, ਹੁਣ ਆਪਾਂ ਵੀ ਕੰਮ ਧੰਦਾ ਕਰਕੇ ਸਾਰਾ ਠੀਕ ਠਾਕ ਵਿਹਲੇ ਹੋ ਕੇ ਲਿਆਵਾਂਗੇ ਉਹਨੂੰ ਹੁਣ।
ਚੱਲ ਤੇਰੀ ਮਰਜ਼ੀ ਆ ਫਿਰ, ਮੈਂ ਤਾਂ ਹੀ ਕਹਿੰਦੀ ਸੀ ਤੈਨੂੰ, ਮੈਂ ਕਿਹਾ ਆਖੂਗੀ ਕੇਰਾ ਮੈਨੂੰ ਭੇਜਤਾ ਤੇ ਮੁੜ ਕੇ ਨਾਂ ਨੀ ਲਿਆ ਲੈ ਕੇ ਜਾਣ ਦਾ।
ਨਾ ਨਾ, ਇਹ ਤਾਂ ਫੋਨ ਤੇ ਪੁੱਛਦਾ ਹਾਂ ਨਾ, ਕਿਉਂ ਨਹੀਂ ਲਿਆ, ਖੈਰ ਸੁੱਖ ਪੁੱਛਦਾ ਤਾਂ ਹੈਗਾ ਸੁਬਾਹ ਸ਼ਾਮ।
ਮੇਰੀ ਵੀ ਗੱਲ ਕਰਾ ਦੀ, ਮੈਂ ਵੀ ਉਹਦੀ ਮਾਂ ਦਾ ਪੁੱਛ ਲੂੰਗੀ। ਚੰਗਾ,
ਤੇ ਤੂੰ ਆਪਦੇ ਫੋਨ ਤੋਂ ਫੋਨ ਲਾ ਲੈਂਦੀ।
ਮੇਰੇ ਫੋਨ 'ਚ ਪੈਸੇ ਮੁੱਕੇ ਪਏ ਆ।
ਨਾ ਤੂੰ ਮੈਨੂੰ ਦੱਸਿਆ ਵੀ ਉਹਦੀ ਮਾਂ ਢਿੱਲੀ ਹੋਈ ਪਈ ਹੈ।
ਉਹ ਮੈਂ ਤਾਂ ਆਖਿਆ ਹੁਣ ਕੀ ਦੱਸਾਂ ਤੈਨੂੰ, ਟੈਨਸ਼ਨ ਲਈ ਜਾਵੇਂਗੀ ਫਿਰ।
ਲੈ ਉਹ ਤਾਂ ਅਗਲੀ ਕਹਿੰਦੀ ਹੋਊਗੀ ਵੀ ਲੈ ਕੁੜੇ ਸੱਸ ਨੇ ਨਾ ਹੀ ਨਹੀਂ ਲੈਤਾ ਗਾ ਜਮੀ ਫੋਨ ਕਰਕੇ ਪੁੱਛ ਗਿੱਛ ਨਹੀਂ ਕਰੀ ਸਾਡੀ ਵੀ ਮੇਰੀ ਮਾਂ ਤਾਂ ਇੰਨੀ ਬਿਮਾਰ ਹੈ।
ਹੁਣ
ਗੱਲਬਾਤ ਦੱਸਦੇ ਹੁੰਦੇ ਆ ਪੁੱਤ ਆਪਦੇ ਮਾਂ ਪਿਓ ਨੂੰ।
ਹੁਣ ਲਾ ਕੇ ਦੇ ਤੂੰ ਫੋਨ ਹੱਥ ਨੇ ਜੇ ਕੋਈ ਨਹੀਂ ਵਿਹਲੇ ਜੇ ਹੋਏ, ਹੁਣ ਤਾਂ ਸੁੱਤੇ ਸਾਤੇ ਨਾ ਪਏ ਹੁਣ।
ਆਹੋ। ਪੁੱਛ ਲੂੰਗੀ ਮੈਂ, ਵਿਚਾਰੀ ਬਿਮਾਰ ਆ, ਹੋਰ ਉਹਦਾ ਕੌਣ, ਆਪਾਂ ਹੀ ਤਾਂ ਹੈਗੇ ਆਗੇ।
ਉਹ ਕਹਿੰਦੀ ਗਰਮੀ 'ਚ ਕੰਮ ਕੁਮ ਕਰੀ ਗਈ ਇਹ ਨਾਲ ਧੁੱਪੇ।
ਆਹੋ ਮੈਨੂੰ ਪਤਾ ਹੈਗਾ।
ਹੂੰ, ਟਿਕੀ ਨਹੀਂ ਕਹਿੰਦੀ।
ਹੈ ਤਾਂ ਉਹ ਇਹ ਜੀ ਕੰਮ ਤਾਂ ਬਾਹਲਾ ਕੀਤਾ ਹੋਇਆ ਉਹਦਾ।
ਹੂੰ।
ਹੈ ਹੁਣ ਫਿਰ ਬੰਦੇ ਨੂੰ ਭਾਈ ਟੇਕ ਵੀ ਨਹੀਂ ਆਉਂਦੀ।
ਕੋ ਦੁੱਖਾਂ ਨੇ ਮਾਰਤੀ ਪਹਿਲਾਂ ਹੀ।
ਹਾਂ, ਜਿਹਦਾ ਕੰਮ ਕਰਿਆ ਹੋਵੇ ਨਾਲੇ ਭਾਈ ਹੈ ਕੌਣ ਕੰਮ ਕਰਨ ਵਾਲਾ, ਫਿਰ ਆਪ ਹੀ ਕਰਨੇ ਆ ਵਿਚਾਰੀ ਨੇ, ਹੋਰ ਕੀ ਆ।
ਆਪ ਹੀ ਬੰਦਾ ਆਪ ਹੀ ਬੁੜੀ ਆ ਵਿਚਾਰੀ।
ਹਾਂ, ਅੱਗੇ ਤਾਂ ਮਾਵਾਂ ਧੀਆਂ ਚੱਲ ਲੱਗੀਆਂ ਰਹਿੰਦੀਆਂ ਸੀ।
ਜਦੋਂ ਆਪਾਂ ਕਿਹਾ ਤਾਂ ਸੀ ਉਹਨਾਂ ਨੂੰ ਵੀ ਆਪਾਂ ਕਰ ਦਾਂਗੇ, ਫਿਰ ਉਹ ਵੀ ਨਹੀਂ ਗਿਆ, ਉਹਨਾਂ ਨੇ ਕੰਨਾਂ ਲਾਇਆ ਨਾ ਦੱਸਿਆ।
ਚੱਲ ਅਗਲੇ ਦਾ ਆਪਦਾ ਹਿਸਾਬ ਕਿਤਾਬ ਹੋਊਗਾ ਹੈ, ਸੌ ਅਗਲੇ ਦਾ ਦੇਣੇ ਲੈਣੇ ਦਾ ਹੁੰਦਾ, ਕੋਈ ਚਾਚਾ ਤਾਏ ਨਾਲ ਵੱਡ ਵਿਹਾਰ, ਫਿਰ ਅਗਲਾ ਕਹਿੰਦਾ ਵੀ ਨਵਾਂ ਨਵਾਂ ਜਮਾਈ ਕਾਹਨੂੰ ਭੇਤ ਦੇਣਾ ਏ, ਐਂ ਵੀ ਹੋ ਜਾਂਦਾ ਹੈ।
ਹੂੰ। ਹੂੰ। ਚਲ ਕੋਈ ਨਹੀਂ, ਹੱਥ ਨੇ ਕਰਾ ਦੂੰਗਾ ਗੱਲ, ਪੈ ਜਾਣਗੇ ਘੰਟਾ ਹੁਣ ਮੈਨੂੰ।
ਹਾਂ, ਮੈਂ ਗੱਲ ਕਰਾ ਦੀ ਚੰਗਾ, ਪੈ ਜਾ ਕੋਈ ਨੀ, ਤੂੰ ਵੀ ਪੈ ਜਾ ਘੰਟਾ ਚੱਲ।
ਹੂੰ।
ਜੇ ਤੂੰ ਮੈਂ ਕੋਈ ਨੀ, ਚਾਹ ਤਾਂ ਹੁਣ ਪੀ ਲੈ ਫਿਰ, ਮੈਂ ਬਣਾ ਲਈ ਹੈਗੀ, ਹੁਣ ਡੋਲਣੀ ਤਾਂ ਨਹੀਂ ਗਈ।
ਹੁਣ ਤਾਂ ਚਾਹ ਲਈ ਤੂੰ, ਹੁਣ ਤਾਂ ਨੀਂਦ ਕਿੱਥੇ ਆਊ। ਸਿੱਧਾ ਕੇ ਬਾਅਦ ਚ ਪੀਵਾਂ। ਵਾਹਿਗੁਰੂ।
ਲੈ ਆਹ ਕਣਕ ਤਾਂ ਢੋਲ ਚ ਪਾਈ ਜਾਵੇ, ਇੱਕ ਹੋਰ ਢੋਲ ਲਿਆਂਦਾ ਜਾਵੇ ਜੀ, ਦੂਜੀ ਮੰਡੀ 'ਚ ਹੋਰ ਸੁੱਟ ਲੈ।
ਓਹੋ, ਕਿਹੜਾ ਆ ਭਾਈ, ਕਿਹੜਾ ਆ ਗਏ? 2 ਮਿੰਟ। ਪਤਾ ਨਹੀਂ ਕੌਣ ਆ ਗਿਆ ਹੁਣ ਇਸ ਵੇਲੇ। ਸਨੀ, ਤੂੰ?
ਹਾਂ, ਮੈਂ।
ਤੂੰ ਕਿਵੇਂ ਇੱਥੇ?
ਕਿਉਂ, ਆ ਨਹੀਂ ਸਕਦਾ ਮੈਂ ਇੱਥੇ?
ਨਹੀਂ ਸਨੀ, ਕੋਈ ਦੇਖ ਲੂਗਾ ਤੈਨੂੰ ਤਾਂ ਕੀ ਅਗਲਾ ਕਹੂਗਾ ਤੂੰ?
ਤੈਨੂੰ ਕੀ ਲੱਗਿਆ, ਤੇਰਾ ਘਰ ਮੇਰੇ ਤੋਂ ਬਾਹਲੀ ਦੂਰ ਆ? ਮੇਰੇ ਤੋਂ ਆਇਆ ਨਹੀਂ ਜਾਣਾ ਇੱਥੇ?
ਨਹੀਂ, ਇਹੋ ਜਿਹੀ ਗੱਲ ਨਹੀਂ ਸਨੀ, ਪਰ ਦੇਖੀ ਮੇਰੀ ਨਣਦ ਆਈ ਹੋਈ ਹੈ, ਜੇ ਉਹਨੂੰ ਪਤਾ ਲੱਗ ਗਿਆ ਨਾ ਤੇ ਇਧਰੋਂ ਮੇਰੇ ਘਰਾਂ ਵਾਲਾ ਜੇ ਆ ਗਿਆ ਤੇ ਕੀ ਸੋਚਣਗੇ ਉਹ? ਮਿੰਨਤ ਵਾਲੀ ਗੱਲ ਹੈ, ਤੂੰ ਵਗ ਜਾ ਵਾਪਸ।
ਸੋਚੀ ਜਾਣ ਦੇ, ਮੈਨੂੰ ਕੀ ਆ। ਤੇਰਾ ਦਿਮਾਗ ਸੈੱਟ ਕਰਨ ਨੂੰ ਨਾ ਮੈਨੂੰ ਆਉਣਾ ਹੀ ਪੈਣਾ ਸੀ, ਆ ਜਿਹੜਾ ਪੁੱਠਾ ਹੋਇਆ ਵਾ ਹੁਣ।
ਨਹੀਂ ਨਹੀਂ ਸਨੀ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਮੈਂ ਮਿੰਨਤ ਕਰਦੀ ਆ ਤੇਰੇ ਮੂਹਰੇ, ਤੂੰ ਵਗ ਜਾ ਵਾਪਸ।
ਉਹ ਬੁੜੀ ਜੀ ਕੌਣ ਹੁੰਦੀ ਆ?
ਮੇਰੀ ਨਣਦ ਆ, ਕੁਛ ਕਹੀ ਨਾ।
ਆਓ ਕੌਣ ਖੜਾ ਹੈ? ਕੌਣ ਹੈ ਜੀਤੋ? ਨੀ ਜੀਤੋ, ਲੈ ਬੋਲਦੀ ਨੀ, ਗੂੰਗੀ ਬਣੀ ਖੜੀ ਹੈਗੀ। ਮੈਂ ਆਉਣੀ ਆ, ਖੜ ਜਾ, ਕੌਣ ਹੈਗਾ?
ਲੈ ਪੁੱਛਦੀ ਆਉਂਦੀ ਆ ਕੌਣ ਆ, ਤੂੰ ਦੱਸੇਂਗੀ ਜਾਂ ਮੈਂ ਦੱਸਾਂ?
ਸਨੀ, ਚੁੱਪ ਕਰ ਜਾ।
ਮੇਰੀ ਨਣਦ ਆਈ ਜਾਂਦੀ ਹੈ, ਬੋਲੀ ਨਾ ਹਾੜੇ, ਮਿੰਨਤ ਵਾਲੀ ਗੱਲ ਹੈ।
ਕੋਈ ਗੱਲ ਨਹੀਂ, ਮੈਂ ਹੀ ਦੱਸ ਦੂੰ ਚੱਲ ਮੈਂ ਕੌਣ ਆ।
ਨੀ ਜੀਤੋ, ਕੌਣ ਹੈ?
ਆ ਜਾਓ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੇ ਕੌਣ ਹੈ ਭਾਈ ਤੂੰ?
ਭੈਣ ਨੇ ਦੱਸਿਆ ਨਹੀਂ ਜੀ ਤੁਹਾਨੂੰ, ਮੈਂ ਇਹਦੀ ਮਾਸੀ ਦਾ ਮੁੰਡਾ। ਇੱਥੇ ਮੇਰੀ ਮੰਮੀ ਰਹਿ ਕੇ ਗਈ ਹੈ ਨਾ ਕੁਲਦੀਪ,
ਹਾਂ ਹਾਂ ਬੀਬੀ,
ਅੱਛਾ,
ਉਹਦਾ ਵੱਡਾ ਮੁੰਡਾ ਜੀ ਮੈਂ।
ਉਹਦਾ ਵੱਡਾ ਮੁੰਡਾ ਇਹ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ। ਨਾਲੇ ਉਹ ਤਾਂ ਕਹਿੰਦੇ ਸੀ ਮੇਰੇ ਇੱਕੋ ਹੀ ਮੁੰਡਾ ਹੈ।
ਨਹੀਂ ਨਹੀਂ, ਇਹ ਵੱਡਾ ਮੁੰਡਾ ਹੈ ਮਾਸੀ ਦਾ।
ਲੈ ਫਿਰ ਇਹਨੂੰ ਇੱਥੇ ਧੁੱਪੇ ਕਿਉਂ ਖੜਾਈ ਖੜੀ ਆ? ਆ ਜਾ ਅੰਦਰ ਲੈ, ਨਾਲ ਤਾਂ ਪਾਣੀ ਧਾਣੀ ਪਿਆ ਮੁੰਡੇ, ਨਾਲੇ ਪੱਖੇ ਥੱਲੇ ਆ ਜਾਊਗਾ। ਆ ਜਾ ਭਾਈ, ਗਾਹਾਂ ਆ ਜਾ।
ਉਹੀ ਕਹੀ ਜਾਂਦੀ ਸੀ ਬੀਬੀ ਵੀ ਤੂੰ ਇੱਥੇ ਹੀ ਗੱਲਾਂ ਮਾਰੀ ਨਾ, ਆ ਜਾ ਅੰਦਰ, ਚਾਹ ਪਾਣੀ ਬਣਾਉਨੇ ਆਪਾਂ।
ਹੋਰ ਆ ਜਾਓ ਆ ਜਾਓ, ਕੋਈ ਨਹੀਂ।
ਆ ਜਾ ਆ ਜਾ।
ਆ ਟੋਕਰਾ ਜਿਹੜਾ ਮੈਂ ਚੱਕ ਕੇ ਆਉਣੀ ਆ ਵਿਚਾਲੇ। ਮੈਨੂੰ ਤਾਂ ਰਣਜੀਤ ਕੌਰ ਨੂੰ ਤਾਂ ਬਾਹਲੀ ਖੁਸ਼ੀ ਹੋਈ ਪਈ ਹੈ ਭਰਾ ਮਿਲੇ ਦੀ, ਹਨਾ? ਚੱਲ ਹੁੰਦਾ ਹੀ ਹੈ ਭੈਣ ਭਾਈਆਂ ਦਾ। ਹੋਰ ਭਾਈ, ਤੇਰੀ ਮਾਂ ਠੀਕ ਸੀਗੀ?
ਹਾਂਜੀ ਹਾਂਜੀ, ਜਮਾਂ ਠੀਕ ਸੀਗੀ ਮਾਂ ਤਾਂ।
ਅੱਛਾ, ਤੇ ਹੋਰ ਦਾਣਾ ਫੱਕਾ ਸਾਂਭ ਲਿਆ ਸਾਰਾ?
ਹਾਂਜੀ ਹਾਂਜੀ, ਦਾਣੇ ਫੱਕੇ ਦਾ ਕੰਮ ਨਿਬੇੜ ਕੇ ਇੱਧਰ ਨੂੰ ਆਇਆ ਮੈਂ। ਮੈਂ ਕਿਹਾ ਚੱਲ ਭੈਣ ਨੂੰ ਮਿਲ ਕੇ ਅੱਗੇ। ਮੈਨੂੰ ਤਾਂ ਇੰਨੀ ਖੁਸ਼ੀ ਹੋਈ ਪਈ ਆ ਨਾ ਵੀ ਮੈਂ ਮਾਮਾ ਬਣਨ ਵਾਲਾ।
ਚੱਲ ਵਧੀਆ ਭਾਈ, ਖੁਸ਼ੀ ਕਿਉਂ ਨਾ ਹੋਵੇ, ਖੁਸ਼ੀ ਤਾਂ ਹੁੰਦੀ ਐ, ਪਰਮਾਤਮਾ ਨੇ ਸੁਣੀ ਐ ਆਪਣੀ।
ਹੋਰ ਉਹੀ ਤਾਂ ਗੱਲ ਆ ਜੀ, ਜਿੱਦੇ ਦਾ ਮੈਨੂੰ ਮੇਰੀ ਮਾਂ ਨੇ ਦੱਸਿਆ ਨਾ ਵੀ ਭਾਈ ਤੂੰ ਮਾਮਾ ਬਣਨ ਵਾਲਾ, ਮੈਂ ਤਾਂ ਇੰਨਾ ਖੁਸ਼ ਹਾਂ, ਇੰਨਾ ਖੁਸ਼ ਹਾਂ, ਮੇਰਾ ਤਾਂ ਦਿਲ ਕਰੀ ਜਾਂਦਾ ਸੀ ਛੇਤੀ ਛੇਤੀ ਜੀਤੋ ਭੈਣ ਕੋਲੇ ਜਾ ਕੇ ਆਵਾਂ ਮੈਂ।
ਚੱਲ ਵਧੀਆ ਹੋਇਆ ਭਾਈ ਆ ਗਿਆ। ਤੇ ਨਾਲੇ ਮਾਸੀ ਨਾ ਉਹਦੇ ਬਗੈਰ ਦੱਸੀ ਬਾਗੀ, ਨਾ ਮੈਨੂੰ ਟੱਕਰ ਕੇ ਗਈ ਨਾ ਬਾਈ ਨੂੰ ਟੱਕਰ ਕੇ ਗਈ।
ਉਹ ਤੁਹਾਨੂੰ ਪਤਾ ਹੀ ਹੈ ਜੀ, ਘਰ ਦਾ ਨਾ ਔੜਕਾ ਜਿਹਾ ਹੋ ਜਾਂਦਾ ਗਾ। ਉਹ ਘਰ ਬਿਨਾਂ ਹੋਰ ਹੀ ਹੋਈ ਪਈ ਸੀਗੀ, ਘਰੇ ਜਾ ਕੇ ਜਮਾਂ ਸੈੱਟ ਹੋ ਗਈ। ਉੱਥੇ ਤਾਂ ਉਹ ਕਹਿੰਦੀ ਮੈਂ ਬਿਮਾਰ ਹੋਈ ਗਈ ਤੇ ਸੋਡੀ ਟੈਨਸ਼ਨ ਰਹੀ ਕਹਿੰਦੀ ਸਾਨੂੰ ਕਹਿੰਦੀ।
ਅੱਛਾ,
ਹਾਂ, ਹੁਣ ਤਾਂ ਠੀਕ ਆ ਜਮਾਂ ਉਹ।
ਹੁੰਦਾ ਹੀ ਹੈ ਭਾਈ ਘਰ ਦਾ ਸਿਆਣੇ ਬੰਦੇ ਨੂੰ ਤਾਂ ਖੈਰ।
ਹਾਂਜੀ ਹਾਂਜੀ।
ਹਾਂ, ਤੇ ਹੋ ਜੀਤੋ, ਮੁੰਡੇ ਨੂੰ ਠੰਡਾ ਠੰਡਾ ਲਿਆ ਦਿੰਦੀ।
ਬੀਬੀ ਠੰਡਾ ਤਾਂ ਘਰੇ ਤਾਂ ਹੈ ਨਹੀਂ ਸੀਗਾ, ਮੈਂ ਚਾਹ ਬਣਾ ਕੇ ਲਿਆ ਦਿੰਦੀ ਹਾਂ, ਕੋਈ ਨਾ।
ਨਾ ਨਾ ਜੀਤੋ ਭੈਣੇ, ਚਾਹ ਕਿੱਥੇ, ਤੈਨੂੰ ਪਤਾ ਤਾਂ ਹੈਗਾ ਮੈਂ ਵੀ ਮੈਂ ਚਾਹ ਕਿੱਥੇ ਪੀਨਾ ਗਾ। ਇੱਕ ਊਂ ਗਰਮੀ ਵਾਲੀ ਹੋਈ ਪਈ ਹੈਗੀ, ਊਂ ਵਾਲਾ ਮਰਾ ਦਿੰਦੀ ਆ ਚਾਹ ਤਾਂ, ਤੇਜ਼ਾਬ ਬਣੀ ਜਾਂਦਾ ਰਹਿੰਦਾ ਚਾਹ ਨਾਲ ਤਾਂ ਮੈਂ ਮਿੰਟੋ ਮਿੰਟ ਹੀ ਬਿਮਾਰ ਹੋ ਜਾਊਂਗਾ।
ਚੱਲ ਕੋਈ ਨਹੀਂ, ਮੈਂ ਨਾ ਬਾਈ ਠੰਡਾ ਲਿਆਉਣੀ ਹੈ ਜਾ ਕੇ ਦੁਕਾਨ ਤੋਂ ਫੜ ਲਿਆਉਣੀ ਹੈ ਮੈਂ, ਕੋਈ ਨਹੀਂ ਜੀਤੋ।
ਹਾਂਜੀ ਹਾਂਜੀ, ਠੰਡਾ ਪੀ ਲਾਂਗੇ।
ਹਾਂ, ਮੈਂ ਠੰਡਾ ਲਿਆਉਣੀ ਹੈ। ਚੰਗਾ, ਇੰਨੇ ਤੂੰ ਪਾਣੀ ਧਾਣੀ ਊਂ ਫੜਾ ਦੇ ਮੁੰਡੇ ਨੂੰ।
ਠੀਕ ਹੈ ਠੀਕ ਹੈ।
ਚੰਗਾ।
ਤੇਰਾ ਦਿਮਾਗ ਠੀਕ ਹੈ?
ਸਨੀ, ਅਕਲ ਤੋਂ ਹੱਥ ਮਾਰ ਮਾੜਾ ਜਿਹਾ, ਹੌਲੀ ਬੋਲ ਪਾ, ਜੇ ਪਤਾ ਲੱਗ ਗਿਆ ਮੇਰੀ ਨਣਦ ਨੂੰ ਕੀ ਸੋਚੂਗੀ?
ਕੀ ਸੋਚਣਾ, ਦੱਸ ਦਿੰਦਾ ਫਿਰ ਮੈਂ। ਦਿਮਾਗ ਤੋਂ ਕੰਮ ਲੈ ਲਾ ਆਪਦੇ ਤੂੰ।
ਕੀ ਦੱਸ ਦਿੰਨਾ? ਮੈਂ ਹੁਣ ਮਾਂ ਬਣਨ ਵਾਲੀ ਹਾਂ, ਪਹਿਲਾਂ ਵਾਲੀਆਂ ਗੱਲਾਂ ਤੂੰ ਛੱਡ, ਹੁਣ। ਹੁਣ ਮੈਨੂੰ ਬਸ ਲੈਣ ਦੋ ਇੱਥੇ।
ਮਾਂ ਬਣਨ ਵਾਲੀ ਆ ਕਹਿੰਦੀ। ਮਾਂ ਹੀ ਤਾਂ ਤੈਨੂੰ ਬਣਾਉਣਾ ਹੈ, ਇਹੀ ਤਾਂ ਹੱਲ ਕਰਨਾ ਹੈ ਮੈਂ। ਮੈਨੂੰ ਐਂ ਦੱਸ, ਤੁਰਦੀ ਆ ਕਿ ਨਹੀਂ? ਦੱਸਦੀ ਸੀ ਮੈਨੂੰ ਆਂਟੀ, ਕਹਿੰਦੀ ਤੇਰਾ ਤਾਂ ਦਿਮਾਗ ਹੀ ਬਹੁਤ ਖਰਾਬ ਹੋਇਆ ਪਿਆ, ਉਸੇ ਨੂੰ ਸੈੱਟ ਕਰਨ ਆਇਆ ਮੈਂ।
ਨਹੀਂ ਨਹੀਂ ਸਨੀ, ਮੇਰਾ ਦਿਮਾਗ ਜਮਾ ਸੈੱਟ ਹੈ, ਬਸ ਮੈਂ ਜਵਾਕ ਕਰਕੇ ਸੋਚੀ ਜਾਂਦੀ ਹਾਂ।
ਜੇ ਜਿੰਨੇ ਵੀ ਤੁਸੀਂ ਕੁਛ ਕਿਹਾ, ਮੈਂ ਸਾਰਾ ਕੁਛ ਕਰਦੀ ਰਹੀ ਹਾਂ ਤੁਹਾਡੇ ਕਹੇ ਤੋਂ। ਜਿੰਨੇ ਵੀ ਹੱਥਾਂ 'ਚ ਤੁਸੀਂ ਦਿੱਤਾ, ਮੈਂ ਗਈ ਨਹੀਂ ਗੀ। ਤੁਹਾਨੂੰ ਕਿੰਨੇ ਪੈਸੇ ਵਟਾਏ ਆ, ਹਜੇ ਤੁਹਾਡਾ ਢਿੱਡ ਹੀ ਨਹੀਂ ਭਰਿਆ, ਦੱਸ।
ਦੇਖ ਲਓ, 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਹਲੇ ਕਹਿੰਦੀ ਤੁਹਾਡਾ ਢਿੱਡ ਹੀ ਨਹੀਂ ਭਰਿਆ। ਨਾਲ ਹੀ ਸੀ ਤੂੰ, ਹਿੱਸਾ ਲੈਂਦੀ ਰਹੀ ਆ, ਠੀਕ ਹੈ ਨਾ? ਚੁੱਪ ਕਰਕੇ ਤੁਰ ਪਾ, ਮੈਨੂੰ ਜਜ਼ਬਾਤੀ ਜਿਹਾ ਨਾ ਕਰ ਵਾਲਾ।
ਸਨੀ, ਕੀ ਦੋ ਰੋਟੀਆਂ ਖਾਂਦੀ ਸੀ, ਕੀ ਮੈਨੂੰ ਹਿੱਸਾ ਦੇਤਾ ਸੀ ਤੁਸੀਂ?
ਚੱਲਣਾ ਜਾਂ ਮੈਂ ਦੱਸਾਂ ਇਹਨਾਂ ਨੂੰ ਸਾਰੀ ਕਰਤੂਤ ਤੇਰੀ?
ਮੈਂ ਕਿੱਥੇ ਜਾਣਾ ਹੁਣ ਸਨੀ? ਮੈਂ ਹੁਣ ਇਹ ਘਰ ਛੱਡ ਕੇ ਤਾਂ ਨਹੀਂ ਜਾ ਸਕਦੀ।
ਕਹਿੰਦੀ ਮੈਂ ਕਿੱਥੇ ਜਾਣਾ ਹੁਣ, ਲੈ ਕੇ ਜਾਊਂਗਾ ਕਿਤੇ ਤਾਂ ਤੈਨੂੰ। ਚੁੱਪ ਕਰਕੇ ਨਾਲ ਤੁਰ ਪਾ। ਜੇ ਫਿਰ ਉਹ ਆ ਗਈ ਨਾ, ਫਿਰ ਤੇਰਾ ਜਲੂਸ ਵੱਧ ਨਿਕਲੂਗਾ। ਫਿਰ ਤੈਨੂੰ ਪਤੰਦਰਨੀ ਦਾ ਪਤਾ ਹੀ ਆ ਵੀ ਤੇਰੇ ਨਾਲ ਕੀ ਕੀ ਹੋਊਗਾ।
ਨਹੀਂ, ਮੈਂ ਨਹੀਂ ਜਾਣਾ ਹੁਣ ਸਨੀ, ਭਾਵੇਂ ਕੁਛ ਕਹਿ ਕੁਛ ਨਾ ਕਹਿ, ਪਰ ਮੈਂ ਇਹ ਘਰ ਛੱਡ ਕੇ ਨਹੀਂ ਜਾ ਸਕਦੀ।
ਨਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਕਰੀ ਜਾਨੀ ਆ। ਉਹ ਦਿਨ ਭੁੱਲ ਗਈ ਫਿਰ? ਕਰਾਵਾਂ ਯਾਦ?